ਲਓ ਜੀ ਬਾਈ, ਮਿਲੋ ਜੀ ਇੱਧਰ ਕਾਲੇ ਚਾਚੇ ਨੂੰ। ਸਤਿ ਸ਼੍ਰੀ ਅਕਾਲ ਜੀ ਨਾਲੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਇਹ ਬਾਪੂ ਬਾਈ, ਪਹਿਲਾਂ ਬਾਈ ਮੈਂ ਖਿੱਚਦਾ ਤਾ।
ਨਹੀਂ, ਕਾਲਾ ਕਹਿੰਦਾ ਮਸ਼ੀਨ ਤੇ ਕਰਬੈਨ ਬਥੇਰੀ ਚਲਾਈ, ਕਹਿੰਦਾ ਅਭੀ ਚਲਾ ਕੇ ਦੇਖ ਲਓ ਅੱਜ।
ਉਹ ਮੈਨੂੰ ਦੂਰ, ਮੈਨੂੰ ਪਤਾ ਕਿਆ ਹੈ, ਮੈਂ ਆਇਆ ਤਾਂ ਅੱਜ ਬਾਬਾ ਜੀ ਕੋਲ।
ਸੁਣ ਕਾਲੇ।
ਸੇਵਾ ਬਾਬਾ ਜੀ ਕੋਲ ਆਇਆ ਤਾਂ, ਅੱਜ ਦੇਖਦਾ ਮਸ਼ੀਨ।
ਅਸੀਂ ਵੀ ਜਾਣਾ ਤਾਂ ਹੁਣ।
ਹੱਥ ਕਰਨਾ ਤਾਂ ਮੈਂ
ਹੁਣ ਸਾਡੇ ਕੱਪੜੇ ਨਹੀਂ ਦੇ, ਲੋਅਰ ਪਾਈ ਫਿਰਦਾ, ਨਹੀਂ ਜਾਣਾ ਤਾਂ ਅਸੀਂ ਹੁਣ।
ਮੱਥਾ ਟੇਕ ਕੇ ਜਾਂਦਾ ਮਸ਼ੀਨ ਚਲਾਉਣ ਤੋਂ ਪਹਿਲਾਂ। ਅੱਜ ਸਾਹਿਬਜੋਤ ਕਹਿੰਦਾ ਵੱਢ, ਡਰੀ ਜਾਂਦਾ ਬੱਦਲ ਨੂੰ ਦੇਖ ਕੇ।
ਕਹਿੰਦਾ ਵੀ ਨਾ ਡਰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਉਧਰ ਵਢਾਉਣੀ ਹੋਣੀ ਇਹਨੇ ਸੈਲਰ ਕੋਲ।
ਹਾਂ, ਸੈਲਰ ਤਾਂ ਮੈਂ ਫਿਰ ਤਾਂ ਸ਼ਹੀਦਾਂ ਪਰ ਤੇ ਬਾਬਾ ਕੋਲ ਮੱਥਾ ਟੇਕਣ ਆਇਆ ਤਾਂ।
ਪੱਕੀ ਆ ਜੀ।
ਮੈਨੂੰ ਉੱਥੇ ਤੇ ਤੁਸੀਂ ਦਿਖ ਗਏ, ਉਹ ਘਰ ਕੋਲ ਤੇ।
ਵੀ ਲੱਗੇ ਵੇ ਆ ਸਿੰਘ।
ਹਾਂ, ਮੈਂ ਕਿਹਾ ਵੀ ਇੱਥੇ ਲੱਗੇ ਵੇ ਆ ਇਹ। ਮੈਂ ਜਾ ਕੇ ਆਉਣਾ।
ਉਹ ਸਾਰੇ ਹੀ ਗੁੱਡਤਾ ਸੀ ਪਰਾਂ ਵਾਲਾ।
ਉਹ ਸਾਰੇ ਹੋ ਗਏ।
ਹਾਂ, ਉਹ ਉੱਪਰਲਾ ਖੇਤ ਹੋ ਗਿਆ, ਉਹ ਹੋ ਗਿਆ, ਹੋ ਗਿਆ।
ਤਿੰਨ ਫਾਲੀ ਵਾਲੀ ਤੇ ਹੁਣ ਪੰਜ ਫਾਲੀ ਵਾਲੀ ਬਣਾਈ।
ਹੁਣ ਪੰਜ ਵਾਲੀ ਕਰਾਈ ਆ ਬਾਈ।
ਇਹ ਵਧੀਆ ਹੈ ਵੀ।
ਉਦਣ ਪੰਮਾ ਆ ਗਿਆ ਸਾਡੇ ਕੋਲ। ਅਸੀਂ ਉਹ ਤਿੰਨ ਖੇਤ ਗੁੱਡੇ ਤਿੰਨ ਫਾਲੀਆਂ ਨਾਲ।
ਆਇਆ ਆਇਆ ਰਿਸ਼ਤੇਦਾਰ, ਕਿਆ ਹਾਲ ਆ?
ਇਹ ਵਧੀਆ ਹੈ।
ਆਹ ਨਾ ਦੇਖ, ਇੱਥੇ ਕਾਲਾ ਰਹਿੰਦਾ 10 ਜਗ੍ਹਾ ਆ ਹੁਣ ਉਹਨੇ ਛੋਟੀਆਂ ਲਾਤੀਆਂ ਵਿਚਾਲੇ।
ਵਿਚਾਲੇ। ਠੀਕ ਹੈ।
ਹੁਣ ਸਾਲਾ ਇਹ ਭੋਰਾ ਵੀ ਨਹੀਂ ਛੱਡਦੀ ਇਹ।
ਵਧੀਆ, ਸਾਰੇ ਪੱਟਦੇ ਆ
ਹੁਣ।
ਕਿਆ ਹਾਲ ਹੈ ਵੀਰ?
ਸਾਰੇ, ਸਾਰੇ ਪੱਟਦੇ ਆ।
ਵਧਾਈਆਂ ਬਾਈ, ਟਰੈਕਟਰ ਲੈ ਆਏ।
ਹਾਂ, ਮੁਬਾਰਕਾਂ ਭਾਈ ਬਹੁਤ ਬਹੁਤ।
ਨਾ, ਠੀਕ ਹੈ। 605 ਹੈ ਕਿਹੜਾ?
ਹਾਂ, 605।
ਵਧੀਆ।
4x4 ਹੈ?
ਹਾਂਜੀ, ਹਾਂਜੀ।
ਵਧੀਆ।
ਠੀਕ ਹੈ, ਠੀਕ ਹੈ। ਤੂੜੀ ਵਾਲੇ ਪਰੇ ਲਾਉਂਗਾ।
ਹਾਂ, ਹਾਂ।
ਬਈਏ ਬੂਈਏ ਕਰ ਲੈ।
ਬਈਏ ਮਿਲਦੇ ਨਹੀਂ ਯਾਰ।
ਬਈਏ ਹਲੇ ਮੈਂ ਵੀ ਉਹਨੂੰ ਕਿਹਾ ਪਤਾ, ਕਹਿੰਦਾ ਆਉਣੇ ਆ। ਅੱਛਾ। ਗੋਰਾ ਬਾਈ ਕਹਿੰਦਾ 10 12, ਕਹਿੰਦਾ ਚੱਲ ਚਾਰ ਚਾਰ ਰੱਖ ਲੂੰਗਾ। ਮੈਂ ਚੱਲ ਦੇਖ ਲਈ, ਨਹੀਂ ਤੇ ਇੱਕ ਬੰਦੇ ਨੂੰ ਹੋਰ ਅੱਜ ਕਿਹਾ ਵਾ, ਜੇ ਉਹ ਬਣ ਗਏ।
ਲੱਗ ਜਾਣਾ, ਇੱਕ ਦੋ ਦਿਨ ਚ ਆਉਣ ਲੱਗ ਜਾਣਾ ਭਈਆਂ ਹੁਣ। ਹਾਂ। ਹੁਣ ਭਈਆਂ ਨੂੰ ਪਤਾ ਵੀ 13 ਤਰੀਕ ਤੇ ਵਢਾਈ ਪੈਂਦੀ ਆ ਮਸ਼ੀਨ
ਬਾਅਦ ਆਉਣਾ ਉਹਨਾਂ ਸਾਰੇ ਭਈਆਂ ਨੇ।
ਹੋਲੀ ਹੋਲੀ ਨੂੰ ਲੰਘ ਗਏ ਤੇ ਪਹਿਲਾਂ ਇਹ।
ਉਸ ਈਦ ਊਦ ਕਰਕੇ, ਈਦ ਨਾ ਕੇ ਆਉਣੀ ਕਈਆਂ ਨੇ, ਅੱਜ ਈਦ ਹੈ।
ਹਾਂ, ਜਿਹੜੇ ਉਹਦੇ ਵਾਲੇ ਉਹਨਾਂ ਨੇ, ਹਾਂ, ਉਹਨਾਂ ਨੇ ਵੀ ਲੇਟ ਆਉਣਾ।
ਕਰਕੇ ਜਿਹੜੇ ਆਉਣੇ ਆ, ਆ ਜਾਣੇ ਬੰਦੇ ਤਾਂ ਆਈ ਜਾਣੇ। ਨਹੀਂ ਆਏ, ਦੋ ਬੰਦੇ ਤਾਰਨੇ ਵਾਲੇ ਪਿੰਡ ਦੇ ਰੱਖ ਲਵੇ ਆਪਣਾ, ਜਿਹੜੇ ਮਰਜ਼ੀ ਅਗਲਾ ਅੰਦਰ ਕਰਾਵੇ।
ਆਹੋ, ਠੀਕ।
ਆਪਾਂ ਘੱਟ, ਉਨੇ ਘੱਟ ਪੈਸੇ ਲੈਣੇ ਆ।
ਹੋਰ ਕਿਆ?
ਹੈ ਕਿ ਨਹੀਂ? ਜਿਹੜੇ ਪੁਆਈ ਦੀ ਟੈਨਸ਼ਨ, ਅਗਲੇ ਕਹਿੰਦੇ ਭਾਈ ਤੂੰ ਆਪਣਾ ਪੁਆ ਭਾਈ ਜੀ ਮਰਜ਼ੀ ਤੇ ਲੈ। ਜੇ ਹੁਣ ਹੈ ਹੀ ਨਹੀਂ।
ਤੇ ਪਹਿਲਾਂ ਤਿੰਨ ਦੀ ਤੀ ਹੈ।
ਪਹਿਲਾਂ ਤਿੰਨ ਦੀ ਤੀ ਯਾਰ, ਆ ਛੱਡਦੀ ਤੀ ਵਿਚਾਲੇ ਉਰੇ।
ਅੱਛਾ ਜੀ।
ਤੇ ਪੰਮਾ ਆ ਗਿਆ ਸਾਡੇ ਪਿੰਡ ਦਾ ਕੰਪਿਊਟਰ। ਕਹਿੰਦਾ ਉਰੇ ਫਾਲੀ ਲਾਓ, ਅਸੀਂ ਚੱਕੀ ਮੋਢੇ ਜਦੇ ਲੱਗ ਗਏ।
ਕਹਿੰਦਾ ਦੋ ਫਾਲੀਆਂ ਲਵਾਓ, ਕਹਿੰਦਾ ਗੱਬੇ, ਕਹਿੰਦਾ ਫਿਰ ਧਾਨ ਨਹੀਂ ਛੱਡੂਗੀ।
ਨਾ, ਨਾ, ਵਧੀਆ।
ਹੁਣ ਵਧੀਆ ਪੱਟਦੀ ਜਾਂਦੀ।
ਮੇਰੇ ਢਿੱਲਾ ਏ।
ਢੀਲੇ ਤਾਂ ਸੈਂਪਰਾ ਸਪਰੇ ਕਰਦੀ, ਹੋਰ ਕੁਝ ਨਹੀਂ ਹੋਣਾ।
ਸਪਰੇ ਹੀ ਕਰ ਦੇਣੀ ਮੈਂ ਤਾਂ।
ਹਾਂ, ਗਡਾਈ ਨਾ ਕਰੀ ਉਹਦੀ। ਢੀਲੇ ਦੀ ਗਡਾਈ ਕਰੀ ਵੀ ਫਾਇਦਾ ਨਹੀਂ, ਫੇਰ ਹੋ ਜਾਂਦਾ ਤਾਂ ਦੂਏ ਦਿਨ।
ਮੈਂ ਰੋਟਾਵੇਟਰ ਮਾਰਦਾ ਐਨ ਬਾਏ ਬਾਏ ਸਾਫ ਹੋ ਕੇ ਤਾਂ ਮੁੜ ਕੇ ਫੇਰ ਜੰਮਿਆ ਆ।
ਨਹੀਂ, ਉਹ ਤਾਂ ਸੈਂਪਰਾ ਹੋਣੀ ਆ। ਅਸੀਂ ਵੀ ਦੇਖ ਲਾ ਸਾਰਾ ਕੱਢਤਾ ਸਵੇਰ ਦਿਆਂ ਨੇ।
ਬਸ ਸਪਰੇ ਬਸ ਖਤਮ। ਬੱਟਾ ਕੋਲੀ ਘੁਮਾ ਦੇਣੀ, ਉਧਰ ਘੁਮਾ ਤੀ।
ਇਹਨੇ ਤੇਰੇ ਧਾਨ ਮਾਰ ਦੇਣੇ ਨਾ ਹੁਣ ਦੀ ਘੁਮਾਈ ਨੇ। ਡੀਲਾ ਤਾਂ ਜੁੜਿਆ ਹੁੰਦਾ ਜਦੇ ਫੇਰ ਜੁੜਿਆ, ਮੈਂ ਤੈਨੂੰ ਦੱਸ।
ਢੀਲਾ ਤਾਂ ਹੈ ਨਹੀਂ ਉਰੇ।
ਮੇਰੇ ਢੀਲਾ ਬਹੁਤ ਆ।
ਸਾਡਾ ਧਾਨ ਆ। ਇਹ ਵੀ ਧਾਨ ਵੀ ਤਾਂ ਜੰਮੇ, ਗਿਰੀ ਵੀ ਜੀਰੀ ਬਹੁਤ ਸੀ। ਥੱਲੇ ਦੀ ਚੱਕੀ ਜਮਾ ਹੀ ਤਾਂ ਹੀ ਝੜੇ।
ਆਹੋ, ਜਿਹੜੀ ਰਗੜੇ ਇੱਥੇ ਬੜੇ ਔਖੇ ਦਾ ਚੱਕੀ ਆ।
ਹੋਰ।
ਸਾਰੀ ਤਾਂ ਗਿਰੀ ਵੀ ਤੀ ਉਰੇ।
ਹੋਰ ਜਮਾ ਹੀ ਵਿਛ ਗਈ ਤੀ। ਹਾਂ। ਵਿਛ ਗਈ ਤੀ ਸਾਰੀ ਉਹ।
ਹੋਰ ਸੁਣਾ?
ਮੈਂ ਵਧੀਆ ਚਲੋ।
ਹੁਣ ਛੁੱਟੀ?
ਛੁੱਟੀ ਹੈਗੀ ਆ 5 ਮਹੀਨੇ ਦੀ।
ਅੱਛਾ, ਚੱਲ ਵਧੀਆ, ਵਧੀਆ, ਠੀਕ ਹੈ।
ਬੰਪਰ ਵਧੀਆ ਲਾਇਆ ਬਾਈ ਉਦਣ ਉਹਨੇ?
ਹਾਂ, ਲਾ ਤਾ ਬਾਈ, ਐਨ ਵਧੀਆ।
ਚੱਲ ਵਧੀਆ।
ਹੁਣ ਜੂ ਵੀ ਲਵਾ ਦੇ।
ਜੂ ਕਰਦੇ ਆ ਹੀ ਕਹਿੰਦੇ ਆ ਉਹਨੂੰ।
ਨਹੀਂ, ਬੈਂਪਰ ਲਵਾਇਆ ਕਿ ਵੇਟ ਇਹਨੂੰ 4x4 ਅੱਛਾ।
ਨਹੀਂ, ਨਹੀਂ, ਬੈਂਪਰ ਹੀ ਲਵਾਇਆ।
ਬੈਂਪਰ ਭਾਰਾ ਲਵਾ ਲਵੇ।
ਠੀਕ ਹੈ, ਠੀਕ ਹੈ।
ਨਾ ਠੀਕ।
ਪੈ ਗਿਆ।
ਬਸ ਫਿਰ।
ਠੀਕ ਆ। ਉਹ ਯਾਰ ਆਪਾਂ ਨੂੰ ਊਂ ਲੋੜ ਪੈਂਦੀ ਆ ਉਹਦੇ ਕਰਕੇ, ਟਰਾਲੀ ਟਰੂਲੀ ਨੂੰ ਤਾਂ ਫਿਰ ਵੀ ਟੋਚਨ ਪਾਉਣਾ ਹੀ ਪੈ ਜਾਂਦਾ ਟਰੈਕਟਰ ਨੂੰ ਜੇ ਕਿਤੇ ਅੜਿੱਕੇ ਜ਼ਿਆਦਾ ਹੋਵੇ।
ਬਹੁਤਾ ਕੋਈ ਉਹ ਨਹੀਂ ਹੁੰਦਾ ਹੈਗਾ ਫਰਕ, ਅੱਗੇ ਨੂੰ ਨਹੀਂ ਕੋਈ ਉਹ ਹੈਗਾ। ਠੀਕ ਹੈ ਬੰਪਰ।
ਇਹ ਤਾਂ ਨਾਲੇ ਟਰੈਕਟਰ ਨੂੰ ਵੀ ਭਾਰੇ ਹੋ ਜਾਂਦੇ ਆ।
ਭਾਰੀ ਆ, ਨਿੱਗਰ ਆ ਮੂਹਰੇ।
ਨਿੱਗਰ ਆ ਟਰੈਕਟਰ ਇਹ। ਇਹਦੇ ਵਾਲਾ ਤਾਂ ਹੋਰ ਭਾਰਾ ਹੋਣਾ, 27 ਕੁਇੰਟਲ ਦਾ ਤਾਂ ਮੇਰੇ ਵਾਲਾ ਹੋ ਜਾਂਦਾ ਏ।
ਇਹਦਾ ਤਾਂ ਡਬਲ 4x4 ਹੋ ਗਿਆ।
4x4 ਵਰਗੇ 30 ਪਲੱਸ ਹੋਣਾ ਉਹਦਾ।
ਹੈਂ?
30 ਪਲੱਸ ਦੇ ਉੱਪਰ ਹੋਊਗਾ, ਉੱਪਰ ਹੀ ਹੋਊਗਾ।
30 ਕੁਇੰਟਲ ਗੇੜ ਹੋਏਗਾ ਹੋਣਾ ਇਹ 27 28 ਦਾ ਸਾਡਾ।
ਹਾਂ।
3 ਕੁਇੰਟਲ ਜ਼ਿਆਦਾ ਹੋ ਕਹਿੰਦਾ ਦੋ।
ਬਸ ਉਹੀ 30 ਦਾ ਹੋ ਗਿਆ।
ਬਸ ਉਹ 27 ਦਾ ਹੈ, 27 28 ਦਾ।
ਬਸ 30 ਦਾ ਤਾਂ ਹੋਊ।
ਟਰੈਕਟਰ ਦੂਆ ਵੀ ਵਧੀਆ ਤਾਂ ਸੋਨਾਲੀਕਾ ਰੱਖਿਆ ਵਾ ਕਿ ਦੇ ਤੇ ਆ?
ਨਾ, ਦੇ ਤਾ, ਉਹ ਤਾਂ ਵਿਕ ਗਿਆ ਜਦੇ ਨਾਲ ਲੱਗਦਾ।
ਉਹ ਤਾਂ ਵਿਕੇ ਜਾਣਾ ਤਾ।
ਨਹੀਂ, ਠੀਕ ਹੈ ਇਹ ਹੁਣ ਸਾਲਾ ਲਵੇ ਨਾ ਜੇ ਟਰੈਕਟਰ ਲੈਣਾ ਬੜਾ ਵਾ, ਠੀਕ ਹੈ, 4x4 ਠੀਕ ਹੈ, ਵਧੀਆ।
ਯਾਰ ਇਹ ਕਿਹੜੇ ਬਦਲ ਹੁੰਦੇ ਆ ਯਾਰ।
ਇੱਕ ਵਾਰੇ ਬਾਈ ਪੈਸੇ ਲੱਗਦੇ ਆ।
10-15 ਸਾਲ ਨਿਕਲਦੇ ਹੈਗੇ ਨੀਚੇ ਨਾਲ, ਹੈ ਕਿ ਨਹੀਂ? ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੀੜਾ ਜਿਹਾ ਉੱਠੇ ਖੜਦਾ ਫਿਰ ਵੀ ਬਦਲਦੀ ਹੁਣ।
<laughs>
ਆ ਬੂਟੇ ਪਟਾਏ ਤੁਸੀਂ, ਹੈ ਨਾ? ਇਹ ਵੀ ਤੁਹਾਡੇ ਹੀ ਆ?
ਆ ਵੀ ਆਪਣੇ।
ਆ ਵੀ ਹੁਣ ਇੱਥੋਂ ਪਟਾਉਂਗੇ ਇਹਨਾਂ ਨੂੰ, ਹਨਾ?
ਹਾਂ ਜੀ।
ਬਰਸਾਤ ਮੈਂ ਪਟਾਇਓ।
ਹਾਂ।
ਹਾਂ, ਰੇਟ
ਇਹ ਤਾਂ ਤਿਆਰ ਆ ਬੂਟਾ।
ਹੁਣ।
ਇਹ ਤਿਆਰ ਆ ਬੂਟਾ।
ਹਾਂ।
ਤਾਂ ਕਣਕ ਦੇ ਬਾਅਦ ਪੱਟ ਹੋ ਜਾਣਾ।
ਜੇ ਲੋਟ ਆ ਗਿਆ ਪਹਿਲਾਂ ਹੀ ਧਾਨ ਲਾਈ ਜੂਗੇ।
ਹਾਂ ਜੀ, ਹਾਂ।
ਹੈ ਕਿ ਨਹੀਂ?
ਧਾਨ ਤਾਂ ਲੱਗ ਜਾਣੇ।
ਧਾਨ ਲੱਗ ਜਾਣੇ, ਪਨੀਰੀ ਥੋੜੀ ਛੇਤੀ ਬੀਜ ਦੇ।
26 ਬੀਜ ਦਿਓ।
26।
ਹੋਰ ਕਿਆ।
ਉਹ ਫੇਰ ਲਾਤੇ ਬੂਟੇ?
ਹਾਂ, ਬੂਟੇ ਆ ਸਾਰੇ ਲਾਤੇ।
ਚਾਹੀਦੇ ਆ ਕਾਲੇ ਬੂਟੇ ਤਾਂ ਬਾਈ।
ਬੂਟੇ ਤਾਂ
ਆਪਾਂ ਨੂੰ ਬਚਾਉਂਦੇ ਹੀ ਬੂਟੇ।
ਬਚਾਉਂਦਾ ਹੀ ਬੂਟਾ ਹੈ ਸਾਨੂੰ, ਇਹ ਸਾਡੇ ਇਲਾਕੇ ਨੂੰ ਗੰਨਾ ਬਚਾਉਂਦਾ ਹੈ, ਬੂਟਾ ਬਚਾਉਂਦਾ ਹੈ ਕਿ ਨਹੀਂ? ਫਸਲ ਦਾ ਕਿਆ ਪਤਾ ਕਦ ਕਿਆ ਹੋ ਜਾਣਾ ਸਾਲਾ ਹੋਰ ਦਾ।
ਪੱਕਣੇ ਪਰ ਆ ਗਈ, ਆਉਣ ਲੱਗ ਗਏ, ਦੇਖ ਲੈ।
ਕੱਲ ਨੂੰ ਪੂਰਾ ਦੱਸਿਆ ਹੋਇਆ।
ਕੱਲ ਕਿਸੇ ਨੇ ਫੋਨ ਕਿਸੇ
ਬਾਈ ਹਵਾ ਵੀ ਦੱਸੀ ਵੀ ਬਹੁਤ ਕਹਿੰਦੇ।
ਹੁਣ ਕੱਲ ਇਹ ਜਦ ਤੇ ਆ ਸਵੇਰ ਦੇ ਕਿੰਨੇ ਫੋਨ ਆਲੇ ਬਾਈ, ਮੇਰੇ ਵੱਢ ਦੀਂ, ਕੱਲ ਨੂੰ ਮੇਰੇ ਵੱਢ ਦੀਂ, ਇਹਨੂੰ ਦੇਖ ਕੇ। ਹੁਣ ਕੱਚਿਆਂ ਵਢਾ ਦੇਣੀ ਆ।
ਉਹੀ ਤਾਂ ਯਾਰ, ਹਲੇ ਕਣਕਾਂ ਹੋਈਆਂ ਜੀਆਂ ਹੋਈਆਂ ਨਹੀਂ ਹੈਗੀਆਂ ਬਾਈ, ਬੱਕਲੀ ਆ, ਬੱਕਲੀ ਬਣਦੀ ਆ, ਮੈਂ ਦੇਖੀਆਂ।
ਖੋਲ ਦੇ ਵਿੱਚ ਤੇ ਬੱਕਲੀ ਨਿਕਲਦੀ।
ਬੱਕਲੀ ਆ ਹਲੇ।
ਯਾਰ, ਕਹਿਣੇ ਨੂੰ ਇਹ ਮਸ਼ੀਨ ਦੱਸਦੀ ਆ ਫਿਰ।
ਆਹੋ ਫਿਰ।
ਫਿਰ ਦੇਖਦਾ ਜਾਂ ਗੇੜਾ ਲੱਗ ਜਾਂਦਾ ਯਾਰ, ਹਰੀ ਜੋ ਰਹਿ ਗਈ, ਅਸੀਂ ਤਾਂ ਫਿਰ ਉਹਨੇ ਇੱਕ ਟੈਂਕ ਭਰ ਕੇ ਹਾਂ।
ਯਾਰ, ਖੜੀ ਦਾ ਕੁਛ ਨਹੀਂ ਵਿਗੜਦਾ। ਖੜੀ, ਅੱਛਾ, ਭਾਈਆਂ ਵਾਲੀ ਦਾ ਮੰਨਿਆ ਭਾਈ, ਉਹਨਾਂ ਦੇ ਵੀ ਉਹ ਵੀ ਕਾਹਲੀ ਕਰਨ ਲੱਗ ਜਾਂਦੇ ਆ। ਜਿਹੜੀ ਖੜੀ ਕਣਕ ਇਹਨੂੰ ਕੁਛ ਨਹੀਂ ਵਿਗੜਦਾ, ਦੋ ਦਿਨ ਧੁੱਪ ਲੱਗੀ।
ਮੀਂਹ ਬਾਈ ਕੁਛ ਨਹੀਂ ਕਹਿੰਦਾ ਹੈਗਾ, ਐਣ ਊਣ ਦਾ ਹੁੰਦਾ ਬਸ।
ਉਹ ਐਣ ਦਾ ਜਿਹੜਾ ਕਿਸਮਤ ਮੰਨਦੇ ਨਹੀਂ ਚੱਲਿਆ।
ਹਾਂ ਯਾਰ।
ਉਹ ਤਾਂ ਮਹਾਰਾਜ ਨੇ ਪੋਲ ਤੇ ਵੀ ਲੈ ਜਾਣੀ ਜਾਣੇ ਪਰ ਆ ਗਿਆ ਹੈ ਕਿ ਨਹੀਂ? ਹਾਂ। ਚੱਲ ਬਸ ਵੀ ਫਿਰ ਕੱਢੀਏ।
ਚੱਲ ਚੱਲ।
ਖਿੱਚਦੇ ਆ, ਦੇਖਾਂ ਤਾਂ ਕਿਵੇਂ ਚੱਲਦੀ ਹੈ, ਕਿੰਨਾ ਕੁ ਜ਼ੋਰ ਲਾਉਂਦੀ ਹੈ।
ਜ਼ੋਰ ਨਹੀਂ ਬਾਈ ਲੈਂਦੀ ਜਮੀ।
ਮੈਂ ਦੇਖਿਆ ਮੈਂ।
ਹਾਂ, ਜ਼ੋਰ ਜੂਰ ਨਹੀਂ ਲੈਂਦੀ ਹੈਗੀ।
ਉਹ ਹੈ ਵਧੀਆ ਇਹ।
ਤਾਂ ਊਂ ਵੀ ਲੋਟ ਆ ਯਾਰ।
ਉਹ ਇਹ ਚ ਮੈਂ ਰੂਟਾਵੀਟਰ ਮਾਰਤਾ ਤਾ ਚਾਚੇ।
ਹਾਂ।
ਉਹਦੇ ਕਰਕੇ ਹੁਣ ਪੋਲੀ ਆ ਜਗ੍ਹਾ।
ਹਾਂ ਭਾਈ, ਲੱਗੇ ਹੋਏ ਆ ਭਾਈ।
ਸ਼ਾਮ ਦਾ ਟਾਈਮ।
ਸ਼ਾਮ ਦੇ ਟਾਈਮ ਦੂਈ ਵਾਰ ਆ ਗਏ। ਅੱਜ ਦੀ ਗਡਾਈ ਆ ਪੰਮੇ ਆਹ।
ਠੀਕ ਹੈ ਜੀ।
ਠੀਕ ਹੈ। ਇੱਕ ਕਿੱਲਾ ਕੱਢ ਤਾ ਸਵੇਰੋਂ, 6 ਵਿੱਘੇ ਜਗ੍ਹਾ ਆਇਆ ਸੀ, ਆਹ ਰਹਿ ਗਿਆ ਤਾ ਵਿੱਘਾ ਕੁ। ਇੱਕ ਕਿੱਲਾ ਮਾਰ ਕੇ ਸਵੇਰੋਂ ਝੱਟ।
ਬਾਕੀ ਬਾਈ ਪੰਮਾ ਸਲਾਹ ਦੇ ਕੇ ਗਿਆ ਤਾ ਫਾਲੀਆਂ ਦੀ।
ਇੰਜੀਨੀਅਰ।
ਉਹ ਅਸੀਂ ਕਰਾ
ਕਹਿੰਦਾ ਫਾਲੀਆਂ ਭਾਈ ਆਹ ਲਵਾਓ ਹੋਰ ਹੀ ਇੱਕ। ਆਹ ਲਵਾਤੀ ਗੱਭੇ, ਹੁਣ ਨਹੀਂ ਰਹਿੰਦਾ। ਜਾਂ ਮਾੜਾ ਮੋਟਾ ਤਾਂ ਭਾਈ ਇਹ ਵੀ ਛੱਡ ਦਿੰਦੇ ਇੰਨਾ ਕੁ ਤਾਂ।
ਉਹ ਆਏਂ ਤਾਂ ਹੁਣ ਮਾੜਾ ਮੋਟਾ ਤਾਂ ਰਹਿ ਹੀ ਜਾਂਦਾ, ਘੁੰਮ ਘੁਮਾ ਹੋ ਗਿਆ, ਪਹਿਲਾਂ ਜ਼ਿਆਦਾ ਰਹਿੰਦਾ ਤਾ।
ਹੁਣ ਬੰਦਾ ਇੱਕ ਹੋਰ ਆ ਗਿਆ ਇੰਜੀਨੀਅਰ, ਕਹਿੰਦਾ ਗਾਹਾਂ ਨੂੰ ਧਿਆਨ ਨੂੰ ਪੁੱਛੋ ਵੀ ਇਹਦੇ ਪਰ, ਦੁੱਲੇ ਨੂੰ ਪੁੱਛੋ ਵੀ ਇੰਜਣ ਰਖਾ ਦਈਏ ਇਹਦੇ ਉੱਪਰ। ਬੈਲਟ ਪਾ ਕੇ।
ਮੇਰੇ ਕੋਲ ਪਿਆ, ਉਹਦਾ ਇੰਜਣ ਰਖਾ ਲਓ।
ਹੋਰ ਕਿਆ?
ਹਾਂ।
ਮੋਟਰਸਾਈਕਲ ਦਾ?
ਹਾਂ।
ਮੋਟਰਸਾਈਕਲ ਮੂਹਰੀ ਜੋੜ ਲਾ।
ਹੈਂ?
ਮੂਹਰੀ ਜੋੜ ਲਾ ਬਾਬੇ।
ਉਹ ਤਾਂ ਫੇਰ ਉਹ ਪੈ ਗਿਆ ਕੰਮ ਪੰਗਾ।
ਮੋਟਰਸਾਈਕਲ ਉਹ ਮੋਟਰਸਾਈਕਲ ਬੜਾ ਇੰਜਣ ਹੋ ਜਾਣਾ।
ਜਾਂਦਾ ਇਹਦੇ ਇੱਕੋ ਬੰਦੇ ਨੇ ਸਾਰ ਲੈਣਾ ਫਿਰ।
ਨਹੀਂ, ਨਹੀਂ।
ਇੰਜਣ ਰੱਖ ਕੇ ਉਰੇ।
ਇੰਜਣ ਵਧੀਆ ਸਗੋਂ, ਕਹਿੰਦਾ ਪਿੱਛੇ ਭਾਰ ਹੋ ਜੂ ਇਹਦੇ।
ਆਹੋ।
ਜੇ ਇੰਜਣ ਜਾਵੇ, ਚੈਨ ਪਾ ਕੇ ਬੈਠਾ।
ਜਿਹੜਾ ਦੂਆ ਰੱਖਿਆ ਯਾਰ ਮੋਟਰਸਾਈਕਲ ਵਾਲਾ ਪੰਮੇ ਬਾਈ, ਉਹਦੇ ਵਾਲਾ।
ਛੋਟਾ ਜਿਹਾ ਇੰਜਣ।
ਪਿੱਛੇ ਰੱਖ ਕੇ, ਪਿੱਛੇ ਇੰਜਣ ਭਾਰ ਹੋ ਗਿਆ, ਇਹਦੇ ਚੈਨ ਨਾਲ ਪਾ ਦੇਵੇ।
ਕਰੂੰਗੇ ਲੋਡ, ਨਵੇਂ ਨਟ ਪੈਂਦੇ।
ਇਹ ਨਟ ਕੱਸਣੇ ਵਾਲੇ ਆ ਢਿੱਲਾ।
ਬਾਪੂ ਦਾ ਮੈਂ ਚੱਕ ਕੇ ਲੈ ਕੇ ਆ ਝੋਲਾ, ਆ ਨਟ ਕੱਸ ਦੇ।
ਹੁਣ ਸਿੱਧੀ ਹੋ ਗਈ।
ਕੱਸ ਲੂੰਗੇ, ਠੀਕ ਹੈ।
ਮੈਂ ਤਾਂ ਠੀਕ ਆ ਯਾਰ।
ਸਾਰ ਤੂੰ।
ਯਾਰ ਆਹ ਤਾਂ ਇੰਨਾ ਤਾਂ ਜਾਇਜ਼ ਆ, ਇਹ ਕੋਈ ਚੱਕਰ ਨਹੀਂ ਹੈਗਾ। ਇਹ ਜਾਇਜ਼ ਆ ਨਾ।
ਬਾਈ ਗਡਾਈ ਤਾਂ ਬਹੁਤ ਕਰਦੀ।
ਮਾਮਾ ਰਹਿਣੀ ਆ ਕੱਖ ਯਾਰ।
ਪੱਟ ਦੀ ਸੋਹਣਾ
ਯਾਰ 2 ਘੰਟੇ 'ਚ ਇੰਨੀ ਗਡਾਈ ਹੋ ਗਈ, ਜਿਹੜਾ ਮਾੜਾ ਮੋਟਾ ਰਹਿ ਗਿਆ ਤਾਂ ਵੀ ਗਿਆ ਏ।
ਹਾਂ।
ਫਿਰਨੀ ਵੀ ਕਿੰਨੀ ਵਾਰ ਆ ਵੀ ਦੇਖ।
3 ਘੰਟੇ ਦੀ ਗਡਾਈ ਅੱਖ ਰੱਖ ਲੈ ਤੂੰ, 3 ਘੰਟੇ ਦੀ ਗਡਾਈ ਆ।
ਹਾਂ, ਰੈਗੂਲਰ।
ਹਾਂ, ਲਗਾਤਾਰ ਚੱਲਦੇ ਆ।
ਇੰਨੀ ਗਡਾਈ।
ਹੈ ਕਿ ਨਹੀਂ?
ਥੋੜੀ ਜਗ੍ਹਾ ਬਾਈ, 6 ਵਿੱਘੇ ਜਗ੍ਹਾ।
ਕੱਲ ਨੂੰ ਅਸੀਂ ਸਵੇਰ ਵਾਲੀ ਉੱਥੇ ਹੀ ਖਤਮ ਕਰ ਦੇਣਾ ਕੰਮ।
ਹੁਣ ਅੱਧਾ ਘੰਟਾ ਸਟੂਡੀਓ।
ਓਏ, 4 ਘੰਟੇ ਮੈਂ ਕਿੱਲਾ ਕੁੱਟਦਾ ਸੀ।
ਮੇਰੀ ਗੱਲ ਸੁਣ, ਸਵੇਰੋਂ ਕਾਲਾ ਆ ਗਿਆ, ਉਹਦੇ ਕੋਲ ਖੜ ਗਏ।
ਉਹੀ ਤੈਨੂੰ ਕਿਹਾ।
ਹਾਂ, ਕਾਲੇ ਕੋਲ ਵੀ ਖੜ ਗਏ।
ਫਿਰ ਇਹ ਇਹਨਾਂ ਨੂੰ ਇੱਕ ਗਾਂ ਦਾ ਸੁਨੇਹਾ ਆ ਗਿਆ, ਕਹਿੰਦਾ ਗਾਂ ਦੇਖ ਕੇ ਆਉਣੀ ਆ, ਗਾਂ ਨਹੀਂ ਆਈ ਪਸੰਦ। ਬਾਕੀ ਫੇਰ ਉਧਰ ਲੱਗ ਗਿਆ ਇਹ, ਨਹੀਂ ਅਸੀਂ ਆ ਕੱਢ ਕੇ ਜਾਣਾ ਤਾਂ ਸਵੇਰੋਂ। ਬੱਦਲਬਾਈ ਜੀ ਹੈਗੀ ਸੀ, ਹਵਾ ਵੀ ਚੱਲਦੀ ਸੀ ਸੋਹਣੀ।
ਫਿਰ ਠੰਡਾ ਬਹੁਤ ਆ, ਮੈਂ
ਠੰਡਾ
ਬਾਈ, ਸਿਆੜਾਂ ਦਾ ਫਰਕ ਤਾਂ ਪੈ ਗਿਆ ਉਦੋਂ ਨਾਲ ਤੇ ਨਾ।
ਉਹਦੇ ਬਾਅਦ ਧੁੱਪ ਨਿਕਲ ਆਈ ਫਿਰ ਜਦੇ।
ਵਿਹਲਾ ਕਰੋ ਬਾਈ, ਅਸੀਂ ਵੀ ਕੁੱਟਣਾ।
ਮੈਂ ਕੱਲ ਨੂੰ ਲੈ ਜਾਣਾ ਤੈਨੂੰ ਵਿਹਲੇ ਕਰਕੇ।
ਕੱਲ ਨੂੰ ਸਾਰਾ ਮਾਰੋ, ਕੱਲ ਨੂੰ ਸ਼ਾਮ ਤੱਕ।
ਤਵੀਆਂ ਦਿੱਤੀਆਂ ਵੀਆਂ ਕਿੰਨੀਆਂ ਸੋਹਣੀਆਂ ਉਹਨਾਂ ਨਾਲ ਗੁੱਡੀ।
ਆਪਣੀ ਲੈ ਜਾ ਤਵੀਆਂ।
ਲਿਆ ਤਵੀਆਂ।
ਆਪਣੀਆਂ ਵਾਪਸ ਕਰ ਤਵੀਆਂ।
ਉੱਥੇ ਤੇ ਵੀ ਗਾਹਾਂ ਚਲੇ ਗਈਆਂ ਉਹ।
ਉਹ ਕਿਹਦੇ ਕੋਲ ਚਲੇ ਗਈਆਂ?
ਭੋਲੂ ਕੋਲ।
ਬਾ ਠੀਕ ਆ।
ਕਹਿੰਦਾ ਮੈਂ ਵਾਹ ਕੇ ਦੇਖਣਾ, ਮੈਂ ਦੇਖ ਲਾ।
ਉਹ ਇੰਨਾ ਕੁ ਸਿਆੜ, ਉਹ ਇੰਨਾ ਕੁ ਲੱਗੀ ਜਾਂਦੀ ਵਿਚਾਲੇ ਵਿਚਾਲੇ।
ਉਹ ਵੀ ਠੀਕ ਆ, ਪਰ ਇਹ ਵੀ ਠੀਕ ਆ, ਉਹ ਵੀ ਠੀਕ ਆ।
ਆਪਣੀ ਜਗ੍ਹਾ ਉਹ
ਮਢਾਂਗਾ ਬਹੁਤ
ਮਢਾਂਗਾ ਤਾਂ ਕਰਨਾ ਹੀ ਉਹਨਾਂ ਨੇ ਯਾਰ।
ਦੋਏ ਠੀਕ ਆ, ਪਰ ਤਰੀਕਾ ਚਾਹੀਦਾ ਹੁੰਦਾ।
ਉਹਦਾ ਵਜਨ
ਇੱਕ ਵਜਨ ਨਹੀਂ ਰੱਖਦੇ, 15 ਕਿਲੋ ਵਾਲੀ ਸਿੱਲੀ ਮੋਟਰ 'ਚ ਪਈ। ਉਹ ਮੋਟਰ 'ਚ ਪਿਆ ਵਜਨ ਜਿਹੜਾ ਉਹਨਾਂ ਦੇ ਉੱਪਰ ਰੱਖ ਹੁੰਦਾ ਏ।
ਉਹ ਬਾਈ, ਜਿਹੜੇ ਹਿਸਾਬ ਦਾ ਕੱਖ ਆਈ, ਉਹ ਤਾਂ ਇਹੀ ਚੱਲਣੀ ਆ।
ਹਾਂ।
ਇਹਦਾ ਕੱਖ ਦੇ ਬਾਅਦ ਦੁਬਾਰਾ ਮਾਰਨੀ ਜੇ, ਫੇਰ ਉਹ ਚੱਲਣੀ ਆ।
ਬਾਈ, ਜ਼ਮੀਨ ਪਰ ਡਿਪੈਂਡ ਆ, ਸਭ ਕੁਝ ਚੱਲੀ ਜਾਣਾ।
ਉਹ ਡੱਕ ਦੀ ਜ਼ਮੀਨ ਸਿਰ ਨੂੰ ਵੀ ਆਉਂਦੀ ਆ।
ਡਾਕਰ ਸਿਰ ਪਰ ਵੀ ਘੁੰਮਣੀ ਆ, ਇਹਦੀ ਕਿਆ ਰੇਤਾ, ਇੱਥੇ ਸਭ ਕੁਝ ਚੱਲੀ ਜਾਣਾ, ਜੋ ਕੋਈ ਮਰਜ਼ੀ ਚਲਾਈ।
ਮੈਂ ਨਹੀਂ ਆ।
ਇੱਥੇ ਜੇ ਉਂਗਲੀਆਂ ਤੂੰ ਕਰਨ ਬਹਿ ਜਾ ਤਾਂ ਪੱਟ ਹੋ ਜਾਣਾ, ਉੱਥੇ ਛੇੜ ਕੇ ਦੇਖੀਂ।
ਉਹ ਪੈ ਮਾਰੀ ਜੇ ਹੋਰ ਤਾਂ।
ਮੇਰੇ ਇਹਨੇ ਗੱਲ ਪੈਰਾਂ ਨਾਲ ਗੱਗੇ ਨੇ ਕਰਤਾ।
ਮੈਂ ਤੈਨੂੰ ਉਹੀ ਕਿਹਾ ਵੀ ਜ਼ਮੀਨ ਪਰ ਵੀ ਡਿਪੈਂਡ ਆ।
ਫਰਕ ਆ ਬਈ, ਜੇ ਪਹਿਲਾਂ ਮਾਰਨੀ ਫਿਰ ਇਹ ਮਾਰੇ, ਇਹਦੇ ਬਾਅਦ ਦੂਆ ਮਾਰਨੀ ਆ ਫਿਰ ਉਹ ਮਾਰੇ ਤਵੀਆਂ ਵਾਲੀ।
ਉਹ ਵਧੀਆ ਕਰਦੀ ਫਿਰ, ਕੱਖ ਵੱਢ ਦਿੰਦੀ ਆ।
ਨਹੀਂ ਜਾਤੇ ਬਾਈ ਪਟਾਈ ਬਹੁਤ ਹੋ ਗਈ ਦੀ, ਆਹ ਜਿਹੜੀ ਆਹ ਲਵਾਈਆਂ
ਉਹ ਵਧੀਆ ਚੀਜ਼ ਆ। ਹਾਂ, ਇਹਨਾਂ ਨੇ ਤੇਰਾ ਫਰਕ
ਇਹਨਾਂ ਨੇ ਬਹੁਤ ਫਰਕ ਪਾਤਾ। ਇਹਨੇ ਹੁਣ ਜਗ੍ਹਾ ਰਹਿੰਦੀ ਨਹੀਂ ਵਿਚਾਲੇ।
ਹੁਣ ਪੰਜ ਹੋ ਗਈਆਂ ਇਹ। ਜ਼ੋਰ ਉਨਾ ਹੀ ਲੱਗਦਾ।
ਜ਼ੋਰ ਤਾਂ ਉਨਾ ਹੀ ਲੱਗਣਾ, ਦੋ ਜਣਿਆਂ ਨੂੰ ਕਿਹੜਾ ਜ਼ੋਰ ਆ, ਮੂਹਰੇ ਵਾਲਾ ਖਿੱਚੀ ਜਾਂਦਾ, ਕੁਝ ਵੀ ਨਹੀਂ ਪਤਾ ਲੱਗਦਾ ਕਿ ਪਿੱਛੇ ਵਾਲੇ ਨੂੰ।
ਉਹ ਬਾਈ ਮੰਮੇ ਆ ਖੇਤ ਇਹੋ ਜਿਹਾ, ਉਹ ਮੇਰੇ ਖੇਤ ਮਾ ਜਾਈਂ ਤੂੰ, ਦੇਖੀ ਜ਼ੋਰ ਲੱਗਦਾ।
ਟਰੈਕਟਰ ਦਾ ਫਰਕ ਹੈ, ਤੈਨੂੰ ਕਹਿ ਕੇ।
ਬਹੁਤ ਜ਼ੋਰ ਲੱਗਦਾ।
ਜਿਹੜਾ ਦੂਰੀ ਦੋ ਹੀ ਵਾਰ ਘੁਮਾਉਣ ਤੇ ਹੁਣ ਕਹਿਰੇ ਚ ਕੰਮ ਕਰਦੀ ਆ ਇਹ। ਪੰਮੇ ਦਾ ਬਹੁਤ ਧੰਨਵਾਦ, ਜਿਹੜਾ ਸਲਾਹ ਦੇ ਕੇ ਗਿਆ ਸਾਨੂੰ।
ਅਸੀਂ ਜਦੇ ਛੱਡ ਕੇ ਉੱਥੇ ਹੀ, ਮੈਂ ਤੂੰ ਰਹਿਣ ਦੇ, ਮੈਂ ਤਾਂ ਪਹਿਲਾਂ ਹੀ ਥੱਕਿਆ ਪਿਆ, ਮੈਂ ਤੂੰ ਰਹਿਣ ਦੇ, ਬੰਦ ਕਰ ਕੰਮ।
ਇੱਧਰ ਕਹਿੰਦਾ, ਚੱਲ ਵੀ ਛੱਡ ਦੇ, ਕਹਿੰਦਾ ਰੱਖ ਮੋਢੇ ਚੱਲੀਏ। ਚੱਲ ਦੁੱਲੇ ਬਸ ਸਿੱਧਾ। ਦੁੱਲਾ ਕਹਾ, ਕਹਿੰਦਾ ਕੋਈ ਸਿੱਧਾ ਕੰਮ ਵੀ ਕਰ ਲੂਗੇ, ਉਹ ਪੁੱਠੇ ਤਾਂ ਅਸੀਂ ਤਜਰਬਾ ਹੀ ਕਰਨੇ ਆ, ਕਿ ਕਰੀ ਜਾਣੇ, ਠੀਕ ਨਹੀਂ ਗੱਲ? ਤਜਰਬਾ ਹੀ ਕਰਨੇ ਆ। ਆਹੋ।
ਯਾਰ ਮੇਰੀ ਗੱਲ ਸੁਣ, ਹੁਣ 3 ਘੰਟੇ ਚ ਕਿੱਲਾ ਘੁੰਮ ਗਏ, ਭਈਆਂ ਨਾਲ ਦਿਹਾੜੀ ਪਰ ਲੱਗ ਕੇ ਵੀ ਲੱਗੇ, ਫਿਰ ਕਿੱਲਾ ਤਾਂ ਵੀ ਨਹੀਂ ਗੁੱਡ ਹੋਣਾ ਹੈਗਾ ਜੇ ਚਾਰ
ਜੇ ਭਈਏ ਇਹੋ ਜਿਹੇ ਖੇਤ ਮੈਂ ਪੰਜ ਭਈਏ ਛੱਡ ਦੇ ਖੁਰਪਾ ਲੈ ਕੇ, ਤਾਂ ਪੰਜ ਭਈਏ ਕਿੱਲਾ ਮਸੀਂ ਗੁੱਡੂਗੇ। ਪੰਮੇ, ਹੈ ਕਿ ਨਹੀਂ? ਪੰਜ ਨੂੰ ਲਾ ਲਾ ਹੁਣ ਤੂੰ।
ਖੁਰਪੇ ਗੈਲ ਖੁਰਪੇ ਗੈਲ ਨਹੀਂ।
400 ਰੁਪਏ ਦਿਹਾੜੀ।
ਖੁਰਪੇ ਗੈਲ ਪੰਜ ਵੀ ਨਹੀਂ ਗੁੱਡਦਾ।
ਪੰਜ ਵੀ ਗੁੱਡ ਨਹੀਂ ਸਕਦੇ।
ਨਹੀਂ ਗੁੱਡਦੇ।
ਖੁਰਪੇ ਗੈਲ ਤਾਂ ਨਹੀਂ ਗੁੱਡ ਹੋਣਾ।
ਫੇਰ
ਬਾਈ ਖੁਰਪੇ ਜਿੰਨੀ ਤਾਂ ਪਟਾਈ ਕਰਦੀ ਉਹ ਆ ਇਹ।
ਆਹ ਹੁਣ ਖੁਰਪੇ ਵਾਲੀ ਗੁਡਾਈ ਆ।
ਖੁਰਪੇ ਵਾਲੀ ਗੁਡਾਈ ਹੈ।
ਫੇਰ ਫਰਕ ਤਾਂ ਹੈ ਆ ਯਾਰ।
ਸਵੇਰੇ ਬਹੁਤ ਧਾਨ ਤੇ ਜਿਹਦੇ ਚ।
ਬਾਕੀ ਭਾਈ ਆਪਾਂ ਆਪਾਂ ਨੇ ਫਾਲੇ ਵੀ ਲੈ ਲਏ ਹੁਣ।
ਸੁੱਕ ਕੇ ਧੁੱਪਾਂ ਲੱਗ ਗਈ।
ਫਾਲੇ ਵੀ ਟੈਸਟ ਕਰਨੇ ਆ।
ਫਾਲੇ ਟੈਸਟ ਕਰਦੇ।
ਹੁਣ ਤੁਸੀਂ ਫਾਲੇ
ਬਾਈ ਗੰਨੇ ਵਾਲੇ ਫਾਲਿਆਂ ਦਾ ਸੌਦਾ ਮਾਰਿਆ ਏ।
ਇੱਕ ਫਾਲੇ ਸੌਦਾ ਮਾਰ ਲਿਆ।
ਗੰਨੇ ਵਾਲੇ ਫਾਲੇ ਲੈ ਲੈ।
ਹੈਂ?
ਗੰਨੇ ਵਾਲੇ ਫਾਲੇ ਲੈ ਲੈ।
ਅੱਛਾ। ਹਾਂ। ਚੱਲ ਵਧੀਆ, ਉਹ ਨਾ ਇੱਕ ਫਾਲਾ ਬਣਾ ਲਓ ਹੁਣ ਇਹਨੂੰ ਇੱਕ ਉਰੇ ਇੱਥੇ।
ਉਹ ਪਰਸੋਂ ਨੂੰ ਮਿੱਟੀ
ਚੌੜਾ ਫਾਲਾ, ਚੌੜਾ।
ਚੌੜਾ।
ਇਹਨਾਂ ਦੇ ਨਾਲ ਢਿੱਡ ਕਰਾਉਣਾ।
ਨਾ, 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 ਚਾਹੀਦਾ, ਉਹ ਚਾਹੀਦਾ ਨਹੀਂ।
ਇਹ ਇੰਜਣ ਰਖਾਊਗਾ ਮੋਟਰਸਾਈਕਲ ਦਾ।
ਹਾਂ, ਇੱਕ ਬਣਾਉਣਾ ਇੱਕ।
ਉਹ ਕੁਛ ਨਹੀਂ ਹੁੰਦਾ, ਦੇਖਿਓ ਤੁਸੀਂ ਫਾਲਾ ਲਾ ਕੇ, ਮੈਂ ਬਣਾਉਂਦਾ ਫਾਲਾ।
ਮਿਲਦਾ ਫਾਲਾ ਉੱਥੇ, ਅਸੀਂ ਲੈ ਕੇ ਨਹੀਂ ਆਏ, ਜਾਂ ਤਵੀਆਂ ਨਾਲ ਦਿੰਦਾ ਤਾਂ ਸਾਨੂੰ। ਕਹਿੰਦਾ ਬਾਈ ਫਾਲਾ।
ਉਹ ਤੁਸੀਂ ਐਂ ਕਿਆ ਕਰਿਆ, ਵੈਲਡ ਕਰਤਾ ਪੱਕਾ ਹੀ?
ਆਏਂ ਤਾਂ।
ਫੇਰ ਤਾਂ ਫਾਲਾ ਔਖਾ ਲੱਗਣਾ ਜੀ।
ਗੱਬੇ ਵਾਲੇ ਦਾ ਕੋਈ ਚੱਕਰ ਨਹੀਂ।
ਠੀਕ ਆ।
ਇਹਦੀ ਜਗ੍ਹਾ ਲੱਗ ਜਾਣਾ।
ਇਹਦੀ ਜਗ੍ਹਾ ਲੱਗਣਾ ਗੱਬੇ ਦੀ ਜਗ੍ਹਾ।
ਹਾਂ।
ਮੂਹਰੇ ਪਟਾਈ ਫਿਰ ਦੂਰ ਲੱਗਣਾ, ਫਿਰ ਦੂਰ ਫਿਰ ਜ਼ੋਰ ਮਾਰਨਾ ਬਹੁਤ ਉਹਨੇ।
ਬਾਬੇ ਮੂਹਰੇ ਪਟਾਈ ਕਰੂੰਗੀ ਉਹਨੇ।
ਜ਼ੋਰ ਖਾਣਾ ਬਹੁਤ ਫਿਰ ਉਹਨੇ। ਉਹ ਬਾਈ।
ਨਹੀਂ ਖਾਣਾ ਹੈਗਾ।
ਗੱਬੇ ਵਾਲੀ।
ਜਿਹੜੀ ਆਹ ਚੀਜ਼ ਆ, ਇਹ ਤਿੰਨੇ ਨਵੀਆਂ ਲਾ ਲਈ, ਇਹਨਾਂ ਦੇ ਜਿਹੜੇ ਨਵੇਂ ਲੱਗਣੇ ਆ, ਉਹਦੀ ਟਿੱਪਰ ਐਂ ਦੇ ਦੀਂ, ਜਿਹੜੀ ਬਾਬਾ ਕਹਿੰਦਾ ਵੀ ਐਂ ਮਿੱਟੀ ਸੁੱਟ ਦੇਣਾ।
ਹਾਂ। ਹਾਂ।
ਇਹਨਾਂ ਨੂੰ ਨਵੀਂ ਲਵਾ ਦੇ, ਹਾਂ, ਟਿੱਪਰ।
ਇਹ ਨਵੀਆਂ ਲੱਗ ਜਾਵੇ, ਟਿੱਪਰ ਚ ਲੱਗ ਜਾਵੇ ਥੋੜਾ ਜਿਹਾ, ਜਿਹੜਾ ਤਵੀ ਹੁੰਦੀ ਆ।
ਉਹ ਬਾਈ ਇੱਕ ਫਾਲਾ ਕਹਿੰਦਾ, ਇੱਕ ਫਾਲਾ ਲਾਉਣਾ। ਇਹ ਸਾਰੇ ਖੋਲ ਕੇ ਇੱਕ ਫਾਲਾ ਕਹਿੰਦਾ ਮੈਂ ਬਾਅਦ ਚ, ਗਡਾਈ ਤੇ ਬਾਅਦ ਚ ਮਿੱਟੀ ਚੜਾਉਣ ਨੂੰ। ਚੌੜਾ ਫਾਲਾ।
ਛੋਟੇ ਫਾਲੇ ਆ ਤਾਂ ਕੁਝ ਨਹੀਂ ਕਹਿੰਦੇ।
ਚੌੜਾ ਫਾਲਾ।
ਉਹ ਤਾਂ ਬਹੁਤ ਲੋਟ ਆ ਫਾਲੇ ਤਾਂ।
ਨਹੀਂ, ਉਹ ਨੇੜੇ ਲਾਉਣਾ ਤਾਂ।
ਚੱਲ ਦੇਖ ਲੂੰਗੇ।
ਪਤਾ ਗੱਲ ਕਿਆ, ਨੇੜੇ ਉਹ ਲੱਗਣਾ ਨੇੜੇ ਮਾਮੇ, ਜੇ ਦੂਰ ਰੱਖਤਾ ਫਿਰ ਜ਼ੋਰ ਖਾਊਗਾ ਬਹੁਤ।
ਥ੍ਰੈਸ਼ਰਾਂ ਦਾ ਕੰਮ ਬਹੁਤ ਆ, ਮੈਂ ਤੂੰ ਵੈਲਡ ਕਰ ਦੇ। ਕਹਿੰਦਾ ਨਟਾਂ ਨੂੰ ਟਾਈਮ ਲੱਗ ਜਾਣਾ, ਮੈਂ ਤੂੰ ਵੈਲਡ ਕਰ।
ਚੱਲ ਕੋਈ ਨਾ, ਤਾਂ ਫਿਰ ਆਪਾਂ ਬਾਅਦ ਚ ਕਰਾਉਂਗੇ, ਗਲੀਆਂ ਕਢਾਉਂਗੇ ਬਾਅਦ ਚ।
ਉਹਦਾ ਫੇਰ ਹੋ ਜਾਊਗਾ।
ਪਰ ਟਾਈਮ ਪਾਸ ਆ।
ਪਾਸ ਹੈ ਬਾਈ, ਬਹੁਤ ਸੋਹਣੀ।
ਹਾਂ, ਉੱਥੇ ਕਿਆ ਦੋ ਗਲੀਆਂ ਮਾਂਗੇ ਬਾਅਦ ਚ।
ਟਾਈਮ ਪਾਸ ਤਾਂ ਮੇਰੀ ਗੱਲ ਸੁਣ ਲੈ, ਹੁਣ 4 ਕਿੱਲੇ ਮੈਂ ਅਸੀਂ ਸਵੇਰ ਨੂੰ 4 ਕਿੱਲੇ ਮੈਂ ਘੁੰਮ ਜਾਣਾ, ਸਮਝ ਲੈ, ਹੈ ਕਿ ਨਹੀਂ? ਨਾਲੇ ਖੁਰਪੇ ਨਾਲ ਦੀ ਗਡਾਈ ਹੁੰਦੀ ਆ, ਫਾਇਦਾ ਹੀ ਆ ਕਰੂੰਗਾ। ਹੋਰ।
ਫਾਇਦਾ ਹੀ ਹੈ ਜੀ, ਫਾਇਦਾ ਹੀ ਹੈ ਜੀ।
ਯਾਰ ਹੁਣ ਉਹ ਗੰਨੇ ਚ
ਇੱਕ ਪੁਰਾਣੇ ਦੀ ਕਸਰ ਹੈ।
ਪੁਰਾਣੇ ਦੀ ਘਾਟ।
ਪੁਰਾਣੇ ਦੀ ਘਾਟ ਹੈ ਬਹੁਤ।
ਤੂੰ ਸੀੜ ਲੈ, ਤੂੰ ਸੀੜ ਬਲਦ ਮਾੜਾ ਤੇਰਾ।
ਮੈਨੂੰ ਕਹਿੰਦਾ।
ਆਰ ਲੈ ਲੈ ਫਿਰ, ਪੁਰਾਣੀ ਦੇ ਵੀ ਕੀ ਕਰਾਉਣਾ, ਆਰ ਲੈ।
ਆਰ ਲੈ, ਇਹਦੇ ਆਰ ਲੈ ਗਿਆ ਇਹਦੇ ਚ।
ਇੱਥੇ ਮਾਰ ਦੇ ਜੌਲੀ ਹੁੰਦਾ।
ਨਾ, ਆਰ ਲੈ, ਆਰ।
ਇਹਦੇ ਆਰ ਲੈ, ਆਰ।
ਉਹ ਉੱਥੇ ਜਾ ਕੇ ਖੜੂੰਗਾ ਇਹ।
ਇਹਦੇ ਪਰ ਤਾਂ ਆਰ ਚੱਲਣੀ ਆ।
ਹਾਰ ਤਾਂ ਤੇਰੇ ਵੀ ਫਿਰਨੀ ਕੱਲ੍ਹ ਨੂੰ ਬਾਬੇ, ਹਾਰ ਫੇਰੀ ਇਹਦੇ ਪਰ ਵੀ।
ਉਹ ਮੈਂ ਰੁਕਦਾ ਹੈਗਾ, ਪੁੱਛ ਲੈ।
ਓਏ ਇੱਥੇ ਪਾ ਲੈਂਦਾ, ਐਂ ਹੀ ਮਾਰਦਾ ਇਹ ਮਸ਼ੀਨ।
ਪੁੱਛ ਲੈ, ਪੁੱਛ ਲੈ, ਕਹਿ ਵੀ ਰੁਕਦਾ, ਜਿੰਨਾ ਮਰਜ਼ੀ ਦਬਾ ਥੱਲੇ।
ਮੈਂ ਕੱਲ੍ਹ ਨੂੰ ਤਾਂ ਉਰੀ ਚੱਲੀ ਚੱਲੀ ਜਾਣੀ।
ਪਰਸੋਂ ਦਾ ਆਊਗੀ।
ਕੱਲ੍ਹ ਨੂੰ ਸ਼ਾਮ ਨੂੰ ਦੇ ਦੇਣੀ।
ਪਰਸੋਂ ਨੂੰ ਸਵੇਰ ਦਾ ਰੱਖ ਲੈ ਤੂੰ, ਜੇ ਰਹਿ ਗਿਆ ਮਾੜਾ ਮੋਟਾ ਅਸੀਂ ਸ਼ਾਮ ਨੂੰ ਕਰ ਦੇਣਾ।
ਉਹ ਮੇਰਾ ਤਾਂ ਉਹਦਾ, ਮੇਰੇ ਵਾਲਾ ਕੰਮ ਦੂਆ, ਉਹ ਚੱਲੀ ਪੱਕੀ ਚੱਲੀ ਉੱਥੋਂ ਦਾ।
ਆਹੋ ਫਿਰ।
ਕੱਖ ਜ਼ਿਆਦਾ ਏ।
ਪਾਣੀ ਲਾ ਕੇ ਹੀ ਫੇਰੂੰਗਾ।
ਠੀਕ ਹੈ।
ਗੰਨਾ ਕਮਲਾਉਂਦਾ।
ਆਹੋ, ਠੀਕ ਹੈ ਯਾਰ।
ਹੁਣ ਤਾਂ ਪਟਾਈ ਬਹੁਤ ਕਰਦੀ ਆ, ਦੇਖ ਸਾਰੀ ਉਹ ਪੱਟਤੀ, ਦੇਖੀ ਤੇ ਲੈ, ਹੈ ਹੀ ਨਹੀਂ ਲੈ।
ਉਹ ਇਹ ਤਾਂ ਯਾਰ ਮਿੱਟੀ ਉਹ ਸਾਡੀ ਬਹੁਤ ਸੋਹਣੀ ਆ।
ਹੈਂ?
ਬਹੁਤ ਸੋਹਣੀ ਮਿੱਟੀ ਆ।
ਬਹੁਤ ਕੰਮ ਦੀ, ਜਿਹੜੀ ਜਗ੍ਹਾ ਛੱਡਦੀ ਸੀ ਨਾ, ਉਹ ਨਹੀਂ ਛੱਡਦੀ ਯਾਰ ਹੁਣ।
ਜੋਰ ਜਮਾ ਜੋਰ ਨੀ ਲਾਉਂਦੀ ਹੈਗੀ ਯਾਰ।
ਨਾਲੇ ਕੋਰਾ ਕੱਕਰ ਰੇਤਾ ਨਹੀਂ ਹੈਗਾ।
ਹਾਂ, ਫਰਕ ਹੈ। ਰੇਤਾ ਵੀ ਨਹੀਂ ਹੈਗਾ, ਉਹ ਵੀ ਨਹੀਂ ਹੈਗੀ।
ਨਾ।
ਰੇਸਲੀ ਕਹਿ ਸਕਦੇ, ਰੇਸਲੀ ਜੀ।
ਵੀ ਨਹੀਂ ਹੈਗੀ।
ਰੇਸਲੀ ਜੀ, ਉਹ ਰੇਸਲੀ ਜੀ ਆ, ਮੈਂ ਰੇਤਾ ਨਹੀਂ ਪਿਓਰ।
ਰੇਤਾ ਪਿਓਰ ਨਹੀਂ ਹੈਗਾ, ਰੇਤਲੀ ਥੋੜੀ ਜ਼ਿਆਦਾ ਪਰਸੈਂਟੇਜ ਆ। ਵਧੀਆ ਜ਼ਮੀਨ ਆ।
ਚੌਂਤੇ ਵਾਲੀ ਨਾਲੋਂ ਠੀਕ ਹੈ ਜ਼ਮੀਨ ਵਾਲੀ।
ਚੌਂਤੇ ਦਾ ਫਿਰ ਕੱਕਰ ਰੇਤਾ।
ਗੰਨੇ ਵਾਸਤੇ ਇਹ ਪਰਫੈਕਟ ਹੈ। ਗੰਨਾ ਵਧੀਆ ਹੋਊਗਾ।
ਬਾਈ, ਇਹ ਤਾਂ ਝਾੜ ਦੱਸੂਗਾ ਗੰਨੇ ਵਾਲੀ ਤਾਂ ਹੁਣ।
ਲੈ ਝਾੜ ਕੇ ਤੈਨੂੰ ਹੁਣ ਦੱਸ ਕਰਤੀ ਵੀ ਸ਼ਵਾਨੀ ਵੀ ਝਾੜ ਚੰਗਾ ਹੋਊ ਗੰਨੇ ਦਾ।
ਤੇਰੇ ਹੱਥ ਆ ਜਿਹੜਾ ਰੋਜ਼ੇ ਫੇਰੀ ਜਾਂਦਾ, ਝਾੜ ਵਧਾਊਗਾ ਹੀ ਨਹੀਂ ਇਹ। ਜਿਹੜੀ ਮਿਹਨਤ ਕਰਦਾ, ਝਾੜ ਦਊਂਗੀ ਨਹੀਂ ਇਹ।
ਨਾ ਰਾਤ ਨੂੰ ਫਿਰ ਨਾ ਨੀਂਦ ਇਹੀ ਕੰਮ ਦੀ ਆਉਂਦੀ, ਛੱਡ ਦੇ ਗੱਲਾਂ ਬਾਈ।
ਸਾਜਰੇ ਹੀ ਲੱਗ ਜਾਂਦਾ ਹੈ। ਚੱਲ ਚੱਲੀਏ, ਚੱਲ ਚੱਲੀਏ।
ਮੇਰੀ ਗੱਲ ਸੁਣ ਬੰਮੇ, ਜਿਹੜਾ ਸਵੇਰੇ ਪੰਛੀ ਬੋਲਦੇ ਨਾ, ਨਜ਼ਾਰਾ ਆਉਂਦਾ।
5:30 ਵਾਲਾ ਕੰਮ, ਉਹ
5:30 ਵਜੇ ਪੰਛੀ ਚੀਂ ਚੀਂ ਕਰਨ ਲੱਗਦੇ ਨਾ ਖੇਤਾਂ 'ਚ, ਫੇਰ ਉਹਦਾ ਫਰਕ ਹੈ।
ਉੱਧਰ ਪੰਗਾ ਵੀ ਹੋ ਰਿਹਾ, ਸਾਨੂੰ ਵੀ 5:30 ਵਜੇ ਨੀਂਦ ਆਉਣ ਲੱਗ ਗਈ।
ਇੱਧਰ ਇਹ ਥੋੜਾ ਗਾਥਰਾ ਲਈ ਜਾਂਦੇ, ਉੱਠਦੇ ਹੀ ਨਹੀਂ ਹੈਗੇ, ਦੱਸੋ। ਸਾਤੇ ਸਾਲਾ ਰਹਿ ਨਹੀਂ ਹੁੰਦਾ ਫਿਰ, ਹੈ ਕਿ ਨਹੀਂ? ਫਰਕ ਨਹੀਂ ਹੋਰ
ਹੈਗਾ, ਹੈਗਾ।
ਇਹਨੂੰ ਇੰਜਣ ਵਾਲੀ ਬਣਾ ਕੇ ਦੇ ਦੇਣੀ ਬਾਬੇ, ਫਿਰ ਲਈ ਫਿਰੀ ਜਾਇਆ ਕਰੂੰ ਕੱਲਾ ਹੀ।
ਇੰਜਣ ਕਾ ਆ ਦੋਗੀ, ਖਿੱਚੋਗੇ ਆਪਾਂ। ਉਹਦੀ ਕੀ ਕਰਨਾ, ਅਸੀਂ ਕੀ ਕਰਨਾ?
ਬਣਾਤਾ ਤਾਂ ਫਾਲੀਆਂ ਲਾਤੀਆਂ।
ਇਹ ਲੋਟ ਹੈ।
ਆਹੀ ਮੀਨ ਨਾ।
ਲੱਗਣਾ ਚਾਹੀਦਾ ਮਾੜਾ ਮੋਟਾ।
ਹੁਣ ਤੁਸੀਂ ਸਾਰਾ ਨਿਬੇੜ ਦੇਣਾ ਤਾ
ਹਾਂ, ਹੁਣ ਤਾਂ ਕੱਢਤਾ ਤਾ ਅਸੀਂ।
ਤਾਂ ਕੱਲ੍ਹ ਨੂੰ ਵੱਢ ਹੋਊਗਾ ਕਿਤੇ, ਨਹੀਂ ਰਾਮ ਗੱਲ।
ਹੁਣ ਅਸੀਂ ਕੱਖ ਵੱਢ ਕੇ ਆਏ ਵੇ ਆ, ਤੇ ਆ ਕੇ ਗੋਹਾ
ਪੰਮੇ, ਜੇ ਇਹ ਮੰਨ ਕੇ ਚੱਲ, ਜੇ 5 ਵਜੇ ਉੱਠ ਕੇ ਆ ਜਾਵੇ ਨਾ ਮੇਰੇ ਨਾਲ, ਤਾਂ 9 ਵਜੇ ਨੂੰ ਉੱਪਰਲਾ ਕਿੱਲਾ ਗੁੱਡ ਕੇ 6 ਵਿੱਘੇ ਨੂੰ ਘਰਾਂ ਵਾੜ ਦੂੰਗਾ।
ਪਾਣੀ ਦੀ ਬਾਲਟੀ ਮਾਰੀ ਮੂੰਹ ਪਰ, ਜੇ ਨਹੀਂ ਉੱਠਦਾ ਫਿਰ ਹੋਰ
ਉੱਠਦਾ ਹੀ ਨਹੀਂ ਹੈਗਾ।
ਰੂਟੀਨ ਬਣਾਓ, 5 ਤੇ 10, 10 ਵਜੇ ਬਾਅਦ ਆਪਾਂ ਸੌਂ ਜਾਓ ਜਾ ਕੇ ਆਪਣਾ।
ਬਸ।
ਮੈਂ ਤਾਂ ਹੁਣ ਵੀ ਚਲੇ ਜਾਂਦੇ ਘਰ ਨੂੰ।
ਬਸ ਜੀ, ਬਸ।
ਲੇਟ ਹੋ ਜਾਂਦਾ ਕੰਮ।
5, 10।
ਕੰਮ ਹੈ।
2 ਘੰਟੇ ਸੌਂ ਲਾ।
ਸ਼ਾਮ ਨੂੰ ਫੇਰ ਹਲ ਉਤਰਨਾ, ਸਾਜਰੇ ਫੇਰ ਜੋੜਨੇ ਨੂੰ, ਫਿਰ ਤਾਂ ਆਰਾਮ ਵੀ ਚਾਹੀਦਾ ਬੰਦੇ ਨੂੰ।
ਰਾਤ ਦਿਨ ਆਰਾਮ ਹੈ ਯਾਰ, 10 ਤੇ ਬਾਅਦ ਕਰਨਾ ਮੈਂ।
ਪਤਾ ਮੈਨੂੰ ਕਿ ਰਾਤ ਕਿਆ ਕਹਿੰਦਾ? ਮੈਂ ਕਿਹਾ ਯਾਰ ਇੱਥੇ ਰਹਿ ਗਏ 2 ਵਿੱਘੇ, ਬਿਜਲੀ ਭੱਜ ਗਈ। ਮੈਂ ਕਿਹਾ 2 ਵਜੇ ਸਵੇਰੇ ਭਰ ਕੇ ਆਉਣੀ। ਮੈਂ ਕਿਹਾ ਦਿਨ ਮਾ ਲਾਈਟ ਦਾ ਕੋਈ ਭਰੋਸਾ ਨਹੀਂ, ਆਈ ਵੀ ਹੈ ਨਹੀਂ ਅੱਜ। ਸਵੇਰੇ 3 ਵਜੇ ਮੈਂ ਕਿਹਾ ਲਾਈਟ ਰਾਤ 8:15 ਵਜੇ, 8:30 ਵਜੇ ਆ ਗਈ। ਮੈਂ 3 ਵਜੇ ਦੇਖਿਆ ਬੱਲਬ ਬਲਦਾ ਤਾ। ਕਹਿੰਦਾ ਮੈਨੂੰ ਨਾ ਠਾਲੀਂ ਕਹਿੰਦਾ। ਮੈਂ ਤੈਨੂੰ ਮੈਂ ਠਾਲਣਾ ਕਿਆ ਏ? ਮੈਂ ਆਪਣਾ ਚੱਕਿਆ ਮੋਟਰਸਾਈਕਲ, ਬੈਟਰੀ ਲਈ ਸਿਰ ਵਾਲੇ ਪਰ ਲਾਉਣੇ ਵਾਲੀ ਉਰੇ ਮੱਥੇ ਪਰ। ਆਪਣਾ ਭਰ ਕੇ 4-5 ਵਜੇ ਫੇਰ ਘਰ ਆ
ਮੈਂ ਵੀ ਤਾਂ ਰਾਤ ਚਲਾਤੀ ਤੇ ਮੈਂ ਕਿਹਾ ਚੱਲ ਕਿਹੜਾ ਦਿਨ ਚ ਖਬਰੇ ਆਉਣੀ
ਪਰ ਮੱਛਰ ਹੈਗਾ ਸਾਲਾ ਰਾਤ ਨੂੰ। ਮੱਛਰ ਬਹੁਤ ਹੈ।
ਹੁਣ ਹੋਣਾ ਹੀ ਆ, ਗਰਮੀ ਦਾ ਟਾਈਮ ਹੈ ਬਾਈ।
ਮੈਂ ਤਾਂ 1.5 ਕਿੱਲੇ ਨਹੀਂ ਛੱਡ ਗਿਆ।
ਮੈਂ ਤਾਂ ਉਦੋਂ ਡੋਲ ਵੀ ਸਾਫ਼ ਕਰਤੀ ਤੀ ਆਹ ਸਾਰੀ, ਉਹ ਉੱਥੇ ਆਏ, ਉਹ ਵੀ ਕਰਤੀ ਉਹ ਤੱਕ। ਹੁਣ ਆਹ ਚਾਰ ਡੋਲਾਂ ਰਹਿ ਗਈਆਂ, ਇੱਕ ਆਹ ਰਹਿ ਗਈ।
ਉਹ ਤਾਂ ਸਾਂਝੀ ਸਵੇਰ ਦਾ ਕੰਮ।
ਸਾਰੀ ਰਾਤ ਬਿਜਲੀ
ਜਿੱਦਣ ਆਉਣੀ ਨੂੰ ਪਾਣੀ ਲਾਉਣਾ ਅਲਟਰਾਜਨ।
ਰੰਗ ਹੁੰਦਾ ਬਾਈ, ਇਹਨੂੰ ਰੰਗ ਕਰਾਉਣਾ ਮੜ ਜਾ ਹੁਣ ਯਾਰ।
ਸਪਰੇਅ ਮਾਰ ਦੇਣੀ।
ਨਹੀਂ ਯਾਰ, ਖਾਇਆ ਨਹੀਂ ਇਹਨੂੰ ਯਾਰ।
ਮੈਂ ਗੁੱਡ ਵੀ ਲਈ ਅਲਟਰਾਜਨ ਮਾਰ।
ਦੁੱਲੇ ਕੋਲ ਮਸ਼ੀਨ ਹੈਗੀ ਆ ਉਹੀ ਵਾਲੀ।
ਨਾ, ਨਾ, ਆਪੇ ਮਾਰ ਕੇ।
ਨਾ, ਦੁੱਲੇ ਮਸ਼ੀਨ ਹੈਗੀ, ਉਹ ਮਾਰ ਦੇਣਾ ਆਪਾਂ ਨੇ।
ਉਹ ਨਾ ਮਾਰ ਦੂੰਗੇ ਯਾਰ।
ਉਹ ਗੁੱਡ ਵੀ ਲਈ ਤਾਂ ਵੀ ਗਿਆ ਇਹ, ਜੇ ਗੁੱਡਣਾ ਵੀ ਹੋਇਆ ਤਾਂ ਵੀ ਗਿਆ।
ਅਲਟਰਾਜੀਨ ਮਾਰ ਦਵਾਂ ਇੱਕ ਵਾਰ, ਸਪਰੇਅ ਮਾਰ ਦਵਾਂ।
ਸਪਰੇਅ ਮਾਰ।
ਇੱਕ ਆਹ ਟਾਇਰ ਬਦਲਣਾ ਆਪਾਂ ਨੇ।
ਕਾਹਦਾ?
ਟਾਇਰ ਬਦਲਣਾ।
ਦੂਆ ਟਾਇਰ
ਪਿਆ ਮੇਰੇ ਕੋਲ।
ਦੂਆ ਟਾਇਰ ਪਾਉਣਾ।
ਦੂਆ ਨਹੀਂ, ਉਹ ਟਾਇਰ ਨਹੀਂ ਕਹਿੰਦਾ, ਰਬੜ ਵਾਲਾ ਕਹਿੰਦਾ ਇਹ।
ਉਹ ਹੁਣ ਕੇਰੇ ਵਾਲੀ ਹਲੇ ਬੇਲੀ ਉਹ ਖੜੀ ਉਹਦਾ ਪਾਸ।
ਨਾ ਨਾ, ਦੁੱਲੇ ਕੋਲ ਟਾਇਰ ਹੈਗਾ, ਪਵਾਉਣਾ ਮੈਂ। ਟਾਇਰ ਦਾ ਬਹੁਤ ਫਰਕ ਆ ਬਾਈ, ਜ਼ੋਰ ਦਾ।
ਫਰਕ ਆ ਉਹਦਾ ਬਾਈ, ਇਹ ਸਾਲਾ ਲੋਹੇ ਵਾਲਾ ਜ਼ੋਰ।
ਹਾਂ, ਉਹ ਜ਼ੋਰ ਨਹੀਂ ਆਉਂਦਾ ਜਮਾਂ ਵੀ।
ਇਹ ਤੁਰਦਾ ਨਹੀਂ ਆਪਣਾ।
ਉਹ ਠੀਕ ਹੈ, ਤੇਲ ਪੈਂਦਾ ਬਸ।
ਬਾਈ, ਇਹਨੇ ਬਹੁਤ ਗੰਨਾ ਸਾਡਾ ਚੰਗੇ ਨੋਟ ਵਟਾਏ ਇਹਨੇ। ਇਹਨੂੰ ਚੱਲਦੀ ਨੂੰ ਮੈਂ ਕਹਿੰਦਾ 4 ਸਾਲ ਹੋ ਗਏ ਹੁਣ।
ਬਹੁਤ ਟਾਈਮ ਪੁਰਾਣੀ ਇਹ ਤਾਂ।
3-4 ਸਾਲ ਹੋ ਗਏ ਨਾ ਆਪਣੇ ਕੋਲ।
ਦੋ, ਤਿੰਨ, ਚਾਰ, ਹਾਂ।
3 ਸਾਲ ਹੋ ਗਏ।
ਦੋ ਤੋਂ ਤਿੰਨ ਦਿਨ ਮੇਰੇ ਕੋਲ ਹੋ ਗਏ, ਤਿੰਨ।
ਪਹਿਲਾਂ ਤੇਰੇ ਕੋਲ ਹੋਲੇ, ਉਹਦੇ ਬਾਅਦ ਫਿਰ ਮੇਰੇ ਕੋਲ ਚੱਲੀ ਆ।
ਯਾਨੀ ਪ੍ਰੋਜੈਕਟ ਵਧੀਆ ਬਾਈ ਇਹ, ਬਹੁਤ ਵਧੀਆ।
ਜੱਦਿਆਂ ਨੂੰ ਪੰਮੇ ਨੇ ਸਲਾਹ ਨਹੀਂ ਦਿੱਤੀ, ਫਾਲੀਆਂ ਜੱਦੀਆਂ।
ਬੁਲਾਇਆ ਤਾਂ ਕੱਲ ਸਾਲਾ ਫੋਨ ਕਰਕੇ।
ਵੀ ਆ ਜਾ, ਜਦੇ ਆਉਂਦੇ ਨੇ ਨੁਕਸ ਮਾਰਿਆ ਠਾੜ ਦੇ ਕੱਢ ਕੇ, ਕਹਿੰਦਾ
ਮੈਨੂੰ ਬਾਬੇ ਨੇ ਕੱਲ ਫੋਨ ਕਰਿਆ, ਕਹਿੰਦਾ ਗੇੜਾ ਮਾਰ ਕੇ ਜਾਈਂ, ਚੱਲ ਮੈਂ ਆ ਗਿਆ ਉਰੇ।
ਕਹਿੰਦਾ ਦੋ ਫਾਲੀਆਂ ਹੋਰ ਲਵਾ।
ਮੈਂ ਕਿਹਾ ਦੋ ਫਾਲੀਆਂ ਹੋਰ ਲਵਾ ਕੇ ਆ, ਤੁਸੀਂ ਖੇਲਾਂ ਹੀ ਕਰੀ ਜਾਂਦੇ ਇਹਨੂੰ ਸਾਈਆਂ।
ਵਧੀਆ, ਵਧੀਆ।
ਖਿੱਚਦਾ ਕੰਮ।
ਠੀਕ ਕਰਿਆ ਕੰਮ।
ਹੁਣ ਲੋਟ ਹੈ।
ਉਹ ਵੀ ਸੈਂਟਰ ਮੈਂ ਕਰਤੀ ਦਾ ਵੀ ਵਧੀਆ ਕਰਿਆ।
ਉਹ ਸਲਾਹ ਵੀ ਬੰਦੇ ਦੀ ਬਾਈ ਚਾਹੀਦੀ ਆ, ਅਗਲਾ ਵਧੀਆ ਵੀ ਦੇ ਜੇ ਕਰਦਾ, ਪੰਮਾ ਵਧੀਆ ਸਲਾਹ ਦੇ ਕੇ।
ਤੈਂ ਦੋ ਲਵਾਤੀ ਇਹਨੂੰ। ਹੈਂ, ਮੈਂ ਤਾਂ ਇੱਕ ਸਕੰਜਾ ਜਿਹਾ ਹੈਗਾ ਹੋਰ ਬਣਵਾ ਦੇਣਾ ਤੇ ਨਾ, ਤੇ ਇੱਕ ਫਸਾ ਦੇਣਾ ਤਾਂ ਉਰੇ ਆਏ। ਇੱਕ ਇੱਥੇ, ਇੱਕ ਇੱਥੇ। ਦੋ ਦੋ ਖਾਲਾਂ ਲੈ ਕੇ ਜਾਣੀਆਂ ਤੀਆਂ।
ਹਾਂ।
ਅੱਛਾ।
ਪੰਮਾ ਦਾ ਦੇ ਦਿੰਦਾ।
ਸਕੰਜਾ ਹੋਰ ਬਣਾ ਦੇਣਾ ਤਾਂ ਇਹਨੂੰ।
ਪੰਮਾ ਦਾ ਦੇ ਦਿੰਦਾ, ਠੀਕ ਸਲਾਹ। ਜੇ ਇੱਧਰ ਲੈ ਲੈਵੇ ਸਲਾਹ, ਇਹ ਪੁੱਠੀ ਵੀ ਦੇ ਦਿੰਦਾ ਬਾਈ।
ਹੁਣ ਦੇਣੇ ਲੱਗਿਆ ਤਾਂ ਤੈਨੂੰ ਕਹਿੰਦਾ, ਮੈਂ ਤਾਂ ਕਹਿੰਦਾ ਤਿੰਨ
ਕਹਿੰਦਾ ਮੈਂ ਤਾਂ ਦੋ ਖਾਲੀਆਂ ਲੈ ਕੇ ਜਾਣੀਆਂ।
ਇਹਨੇ ਇੱਕ ਵਾਰੀ ਪਤਾ ਹੈ, ਬੈਟਰੀਆਂ ਪੁੱਠੀਆਂ ਕਰਾਤੀਆਂ ਟਰੈਕਟਰ ਦੀਆਂ ਕਹਿੰਦਾ।
ਆ ਭਾਈ ਇਸ ਤਰ੍ਹਾਂ ਕਹਿੰਦਾ ਬੈਂਡ ਧੋ ਦੇਣੇ ਇਸ ਤਰ੍ਹਾਂ।
ਕਹਿੰਦਾ ਬੈਟਰੀਆਂ ਧੋ ਕੇ ਰੱਖ ਦਿੰਦੇ।
ਉਹ ਕਹਿੰਦਾ ਧੋ ਕੇ ਬਾਈ ਸਿਆ ਦਿੰਦੇ ਆ, ਹੋਰ ਕਿਆ।
ਇਹਦਾ ਬਾਪੂ ਨੇ ਕਹਿੰਦਾ ਇਹ ਤਾਂ ਬੈਟਰੀ
ਕਹਿੰਦਾ ਜੇ ਸੀਜ਼ਨ ਮੁੱਕ ਗਿਆ, ਬੈਟਰੀ ਦਾ ਪਾਣੀ ਕੱਢੋ, ਉਹਨੂੰ ਪਾ ਕੇ ਕਹਿੰਦਾ ਧੁੱਪਾਂ 'ਚ, ਕਹਿੰਦਾ
ਧੋ ਦੋ।
ਧੁੱਪਾਂ 'ਚ ਕਹਿੰਦਾ ਊਂਧੀ ਕਰਕੇ ਰੱਖ ਦੋ।
ਵਧੀਆ ਕਹਿੰਦਾ ਚੱਲਦੀ ਲੋਕਾਂ ਨੇ ਧੋਤੀਆਂ।
ਲੱਗਦੀ ਹੋਣੀ ਕਿਤੇ ਰਿਹਾ।
ਸੂਰਜ ਦੀ ਰੋਸ਼ਨੀ ਨਾਲ ਚਾਰਜ ਹੋ ਜਾਂਦੀ ਹੈ ਫਿਰ।
ਲੋਕਾਂ ਨੇ ਧੋਤੀਆਂ ਬਾਈ, ਬੈਟਰੀ ਗੁੰਮ।
ਤੈਨੂੰ ਪਤਾ ਲੈ ਵੀ ਚੀਜ਼ ਕਿਆ ਇਹ।
ਇਹ ਕੰਮ ਵੀ ਹੋ ਜਾਂਦੇ ਚੱਲ ਕੱਢੀਏ ਭਾਈ ਹੁਣ।
ਹੋ ਜਾਂਦੇ। ਕੱਢ ਦੋ, ਕੱਢ ਦੋ, ਕੱਢ ਦੋ।
ਖਿੱਚੀਏ ਕੰਮ, ਦਿਨ ਗਿਆ।
ਕਰਦੇ ਆ।
ਕੱਢ ਦਿੰਦੇ ਚੱਲ।
18 ਦਾ ਜੰਮ ਜ਼ਿਆਦਾ ਬਾਈ ਦੂਏ ਗੰਨੇ।
18 ਦਾ ਜੰਮ ਜ਼ਿਆਦਾ ਹੁੰਦਾ, 95 ਦਾ ਵੀ ਹੈਗਾ, 85 ਦਾ ਘੱਟ ਹੁੰਦਾ।
ਉਹ 85 ਪੰਮੇ ਨਿਕਲਦਾ ਹੈਗਾ ਬਹੁਤ।
ਓਹੋ, ਜੰਮਣਾ ਸਾਰਾ ਹੀ ਆ। ਹਾਂ। ਟਾਈਮ ਲੈਂਦਾ ਇਹ ਥੋੜਾ ਜਿਹਾ।
ਹਲੇ ਇਹ ਵਿੱਚ ਅੱਧੀ ਅੱਖ ਪੱਛੀ ਪੱਟ ਕੇ ਦੇਖੀ।
ਅਜਾ ਵਿੱਚ ਅੱਖ ਦੇ ਹੁਣ ਤੂੰ ਇਹਦਾ ਜੰਮਿਆ ਵੇ ਹੈਗਾ, ਤੁਰੀ ਵੀ ਹੈਗੀ ਅੱਖ। ਇਹ ਪਤਾ ਨਹੀਂ ਕਿਆ ਵਜ੍ਹਾ ਹੈ।
85 ਥੋੜਾ ਜਿਹਾ ਹੌਲੀ ਨਿਕਲਦਾ।
ਹੈਂ?
ਹੌਲੀ ਨਿਕਲਦਾ 85।
ਡਾਕਟਰ ਕਰੂਗਾ ਡਾਕਟਰੀ।
ਤੇ ਤੈਨੂੰ ਦਿਖਾ ਦੇਣਾ ਇਹਨੇ ਹੁਣ ਅੱਖ ਪੱਟ ਕੇ।
ਤੂੰ ਆਈਓ ਬਹੁਤ ਕਰੀ ਪਈ ਆ।
ਹਾਂ, ਖੇਤ ਟਾਈਟ ਜਿਹਾ ਹੁੰਦਾ ਵੈਸੇ। ਗੱਲ ਪੱਕੀ ਆ। ਆ ਖੇਤ ਟਾਈਟ ਜਿਹਾ ਤੇਰਾ ਖੇਤ ਯਾਰ। ਇਹਦਾ ਮਿੱਟੀ ਠੀਕ ਹੈ ਤੇਰੀ ਤਾਂ ਉਹ ਸਹੀ ਰਿਹਾ ਕੰਮ। ਨਹੀਂ, ਖੇਤ ਟਾਈਟ ਤੇਰਾ, ਜ਼ਿਆਦਾ ਟਾਈਟ ਤਾਂ ਖੇਤ ਤੇਰਾ।
ਇੱਥੇ ਦੇਖ।
ਸਾਰਾ ਜੰਮਿਆ।
ਲੱਗੀ ਆਊਗੀ ਤੇ ਕੋਹਲੀ ਲਿਆਈਏ।
ਵਾਹ ਜੀ।
ਦੇਖ ਪੱਟ ਕੇ ਇਹਨੂੰ।
ਡੂੰਘੀ ਉਹ ਤਵਾਈ ਜ਼ਿਆਦਾ।
ਉਹ ਤਵਾਈ ਤੂਈ ਕੁਝ ਨਹੀਂ, ਸਭ ਜੰਮੇ ਹੋਣਾ ਆਪੇ।
ਔਰ ਤੁਰੀ ਵੀ ਅੱਖ ਤਾਂ।
ਹੈ ਨਹੀਂ ਬਾਈ, ਇਹਨੂੰ ਅੱਖ ਏ ਨਹੀਂ ਹੋਣੀ ਮੈਨੂੰ ਲੱਗਦਾ।
ਕੱਢੇ ਤੇ ਪਤਾ ਲੱਗੂ ਹੁਣ ਹੈਗੀ ਕਿ ਨਹੀਂ ਹੈਗੀ।
ਸਾਲੀ 85 ਦੀ ਅੱਖ ਟੁੱਟ
ਆਲੇ ਦਾਲੇ ਹੀ ਪੱਟੀ ਜਾਂਦਾ, ਜਿੱਥੇ ਪੱਟਣਾ ਉੱਥੇ ਪੱਟਦਾ ਸੀ।
ਵਾਲੇ ਤਾਂ।
ਅੱਛਾ, ਇਹ ਅੱਖ ਨਹੀਂ ਪੱਟਣੀ ਨੇ, ਪੱਛੀ ਨਹੀਂ ਪੱਟਦਾ ਇਹ।
ਪੱਛੀ ਉਹ ਪੱਟ ਲੂੰਗਾ ਹੁਣ।
ਹੁਣ ਪੱਟੂ। ਚੱਲ। ਹੁਣ ਪੱਟੂ।
ਜਾਈ ਮੈਂ।
ਹੈਗੀ ਕੋਈ ਅੱਖ ਨਹੀਂ ਲੱਗਦੀ ਮੈਨੂੰ ਤਾਂ।
ਗਲ ਗਈ ਇਹ।
ਅੱਖ ਖਰਾਬ?
ਖਰਾਬ
ਅੱਖ ਹੀ ਖਰਾਬ ਹੋਊਗੀ ਪਹਿਲਾਂ ਹੀ।
ਪਹਿਲਾਂ ਥੋੜੋ ਖਰਾਬ ਹੁੰਦੀ ਹੈ।
ਆਹ ਦੇਖੀ ਤਾਂ ਉਹਨੂੰ ਹੈਗੀ ਅੱਖ।
ਗਲ ਗਈ ਅੱਖ।
ਅੱਖ ਖਰਾਬ ਹੋ ਜਾਂਦੀ ਹੈ। ਆ ਹੈਗੀ ਆ ਹੁਣ ਅੱਖ ਗਲੀ ਵੀ ਥੋੜੋ ਪੰਮੇ ਇਹ।
ਪਈ ਹੋਵੇ ਇਹ, ਇਹ ਅੱਖ ਗਲ ਗਈ ਇਹ।
ਗੰਨਾ ਖਰਾਬ ਆ ਇਹ।
ਉਹ ਗਲ ਗਈ ਆ ਇਹ। ਇਹ ਵੀ ਗਲ ਜਾਣੀ।
ਆ ਚੱਲੂਗੀ ਆ।
ਇਹ ਵੀ ਨਹੀਂ ਚੱਲਣੀ।
ਹਾਂ, ਕਾਹਤੇ? ਕਾਰਨ ਕਿਆ?
ਚੱਲਣੀ ਨਹੀਂ ਅੱਖ।
ਗਲ ਗਈ ਉਰੇ ਤੇ ਆ ਦੇਖ, ਦਿਖਦੀ ਹੈ।
ਉਹ ਬਾਜੀ ਪਤਾ ਕਿਆ ਹੁੰਦਾ ਹੈ? ਬਾਇਆ ਹੋਈ ਅੱਖ
ਜਿਹੜਾ ਜੰਮਣਾ ਤਾਂ ਜੰਮ ਲਿਆ, ਬਸ ਇੰਨਾ ਕੁ ਜੰਮਣਾ, ਗਲ ਗਈ ਸਾਰੀ ਹੋਈ।
ਜੰਮਦਾ ਜੰਮਦਾ ਤਾਂ ਬਥੇਰਾ ਆ
ਜੰਮੂਗਾ ਐ ਤਾਂ। ਸਾਰਾ ਹੀ ਥੋੜਾ ਕੋਈ ਨਹੀਂ, ਜੇ ਚਾਂਸ ਹੋਏ ਉਹਦੇ ਜੰਮਿਆ ਆਊ।
ਹੁਣ ਵਿੱਚ ਕਾਹਨੂੰ ਦੱਬਦਾ ਜੇ ਅੱਖੇ ਗਲ ਗਈ?
ਕਿਸੇ ਅੱਖ ਦੇ ਹੁੰਦੇ ਆ।
ਚੱਲ। ਤਾਂ ਖਿੱਚੀਏ ਕੰਮ ਹੁਣ।
ਦਵਾਈ ਨਹੀਂ ਪਾਉਂਦੇ ਹੈਗੇ।
ਹੈਂ?
ਜਿਹੜੀ ਆਪਾਂ ਦਵਾਈ ਨਹੀਂ ਨਾ ਪਾਉਂਦੇ ਹੈਗੇ ਉੱਲੀ ਦੀ, ਉਹ ਕਿਤੇ ਕੰਮ
ਦਵਾਈ ਜ਼ਿਆਦਾ, ਜਿੱਥੇ ਦਵਾਈ ਜ਼ਿਆਦਾ ਹੋਈ ਹੋਈ, ਉੱਥੇ ਹੀ ਜ਼ਿਆਦਾ।
ਦਵਾਈ ਵੀ ਫਰਕ ਪਾ ਦਿੰਦੀ ਆ, ਉੱਲੀ ਦੀ ਵੀ ਪਾ ਦਿੰਦੀ ਆ।
ਉਹ ਡੂੰਘਾ ਬੀਜ ਵੀ ਫਰਕ ਪਾਉਂਦਾ, ਸਭ ਕੁਝ ਦੇਖਣਾ ਪੈਂਦਾ।
ਸਾਰਾ ਕੁਝ।
ਸਮਝਿਆ ਗੱਲ? ਫਿਰ ਆਪਾਂ
ਉਹ ਸੁਹਾਗਾ ਵੀ ਯਾਰ ਟੱਟ ਕਰਿਆ ਤੁਸੀਂ ਯਾਰ, ਮੰਨੀ ਤੇ ਹੈ ਨਹੀਂ ਗੱਲ ਕਿਸੇ ਦੀ।
ਉਹ ਚੱਲ ਕਿਤੇ ਜਿਹੜਾ ਨਿਕਲਿਆ ਬਥੇਰਾ।
ਨਿਕਲਦਾ ਬਥੇਰਾ ਆਇਆ, ਬਥੇਰਾ ਨਿਕਲਦਾ, ਦੇਖ ਤਾਂ।
ਸਿੱਖਿਓ ਨਾ ਕੋ ਤੁਸੀਂ, ਆਹ ਨਿਕਲਿਆ ਬਥੇਰਾ ਕਰੀ ਜਾਓ ਏਦਾਂ ਹੀ।
ਲੈ, ਇੱਥੇ ਕਿਹੜੀ ਦਵਾਈ ਵਾਲਾ ਪੋਲਾ ਪਿਆ ਬਾਬਾ, ਹੋਰੇ ਕੋ ਪੱਟੀ।
ਤੂੰ ਇੱਥੇ ਪੱਟ ਕੇ ਦੇਖ ਲੈ, ਆਪਣਾ ਚੌਕ ਪੂਰਾ ਕਰ ਲੈ। ਇੱਥੇ ਪੱਟ ਲੈ ਤਾਂ ਕਿਆ ਹੋ ਗਿਆ?
ਠੀਕ ਆ, ਤੂੰ ਮੋੜਦਾ ਤਾਂ ਉਹ, ਹੈਲੋ।
ਉਹ ਪੰਮੇ ਅੱਖਾਂ ਪਈਆਂ।
ਇੱਧਰ ਦੇਖ ਮੜ ਜਾ। ਉਹ
ਉਹ ਜਿਹੜਾ ਜੰਮਣਾ ਦਾ ਫਿਰ ਇਹ ਜੰਮ ਲਿਆ ਬਾਈ।
ਮੇਰੇ ਵੀ ਬਹੁਤ ਘੱਟ ਜੰਮਿਆ ਵਾ 85।
ਆ ਦੇਖ, ਆ ਦੇਖ, ਆ ਪਾਣੀ।
ਪੱਟ ਲੈ ਯਾਰ।
ਪਾਣੀ ਚ ਕੱਢਿਆ ਮੈਨੇ।
ਗੱਭੇ ਪਾ ਕੇ ਪੱਟ ਇਹਨੂੰ।
ਪੱਟ ਲੈ, ਕਰ ਲੈ ਚੈੱਕ।
ਇਹ ਵੀ ਗਲ
ਛੋਟੀ ਹੈ, ਛੋਟੀ ਹੈ।
ਚੱਲੀ ਹੋਈ।
ਆ ਚੱਲ।
ਚੱਲ ਵੀ ਇੱਕ ਭਾਈ।
ਕਰੀ ਵੀ ਹੈ, ਨਿਕਲੂਗੀ ਹਲੇ।
ਇਹ ਵੀ ਗਲ ਗਈ।
ਗਲ ਗਈ।
ਨਹੀਂ, ਨਹੀਂ।
ਇਹ ਤਾਂ ਹੁਣ ਟੁੱਟੀ ਆ।
ਚੱਲ ਪੈਣੀ ਤਾਂ।
ਪਰ ਇਹਦੀ ਇੱਕੇ ਅੱਖ ਚੱਲੀ ਆ।
ਹਾਂ।
ਇਹ ਖਤਮ।
ਦੋ ਪੱਟੇ ਆ, ਦੋਏ ਖਤਮ ਆ।
ਗੰਨਾ ਨਹੀਂ ਨਿਕਲਣਾ।
ਗੰਨਾ, ਗੰਨਾ ਹੋਇਆ ਕਿੱਥੇ ਤੇ ਆਇਆ ਮੈਨੂੰ।
85 ਨਹੀਂ
85 ਗੰਨਾ ਠੀਕ ਹੈ, ਗੰਨਾ ਤਾਂ ਠੀਕ ਹੈ।
ਅੱਖ ਏ ਨਹੀਂ ਸਾਲੀ, ਮੈਨੂੰ ਲੱਗਦਾ ਗੰਨੇ ਨੂੰ ਅੱਖ ਏ ਨਹੀਂ ਹੈਗੀ।
ਭੁਰ ਜਾਂਦੀ ਆ ਬਾਈ।
ਇਹਨੂੰ ਅੱਖ ਏ ਨਹੀਂ, ਆ ਵੀ ਨਹੀਂ ਜੰਮੀ।
ਭੁਰ ਜਾਂਦੀ ਅੱਖ।
ਆ ਦੇਖ, ਆਹ ਜਿਹੜੀ ਅੱਖ ਆ, ਗਲ ਗਈ। ਲੈ।
ਹਾਂ।
ਭੁਰ ਜਾਂਦੀ ਅੱਖ।
ਆਹ ਅੱਖ ਗਲ ਗਈ।
ਫਿਰ ਇਹ ਖਤਮ ਹੈ ਬੀਜ ਇਹਦਾ।
ਗਲ ਗਈ ਜੀ, ਗਲ ਗਈ।
ਬੀਜ ਨਹੀਂ ਖਤਮ।
ਅੱਖ ਗਲ ਗਈ।
ਫਿਰ ਇਹਦੇ ਹਿਸਾਬ ਨਾਲ ਤਾਂ ਬਹੁਤ ਅੱਖ ਗਲ ਗਈ।
ਤਾਂ ਹੀ ਜੰਮੀ ਹੈਗੀ। ਕਿੰਨਾ ਦਾ ਸਿੱਧਾ ਤੇਰਾ?
ਹੁਣ ਤਾਂ ਪੰਜ ਗੰਨੇ ਪੱਟ ਲਏ।
ਸਭ ਦੇ ਵਿੱਚ।
ਇੱਕ ਗੰਨਾ ਜੰਮਿਆ ਆ।
ਉਹ ਯਾਰ ਐਂ ਤਾਂ ਉਹ ਹਰਸ਼ ਵੀ ਇਹ ਤਾਂ ਹੁੰਦੇ ਵਾ ਮੋਟਾ।
ਹੈਂ?
ਉਹ ਐਂ ਤਾਂ ਹੁੰਦਾ ਹੀ ਆ।
ਪਰਸੈਂਟ ਗੰਨਾ ਏ ਬਸ ਜਿਹੜਾ ਨਿਕਲੂਗਾ।
ਕਿੰਨੇ ਪਰਸੈਂਟ?
2%। ਜ਼ਿਆਦਾ ਨਹੀਂ ਨਿਕਲਣਾ ਹੁਣ
ਉਹ ਨਵਾਂ ਕਹਿੰਦਾ ਇਹ ਵੀ ਹੁਣ ਤੇ ਬਾਅਦ।
ਦੇਖ ਲੈ, ਇੱਕ ਇੱਕ ਅੱਖ ਨਿਕਲੀ ਆ।
ਅੱਛਾ, ਹੁਣ ਤੇ ਬਾਅਦ ਕਹਿੰਦਾ।
4%
ਵੀ ਜਿਹੜਾ ਨਿਕਲਿਆ ਵਾ ਉਹਦੇ ਬਾਬੇ ਨਾਲ।
ਹਾਂ, 2-4% ਹੋਰ ਨਿਕਲੂ।
ਜੰਮ ਹੋ ਗਿਆ ਮੈਂ ਹੈਗਾ, 80% ਜੰਮ ਹੈਗਾ।
ਨਹੀਂ, 80 ਨਹੀਂ ਹੈਗਾ ਹਲੇ, ਹਲੇ 80।
80 ਹੋ ਜਾਊਗਾ।
ਨਾ, 80 ਹੋ ਜਾਊਗਾ।
80 ਹੋ ਜਾਊਗਾ।
80 ਹੋ ਜਾਊਗਾ, ਹਾਂ।
80 ਹੋ ਜਾਣਾ, 20%।
ਬਾਬਾ ਠੀਕ ਆ, ਹੋ ਗਿਆ ਇਹਦਾ।
80 ਤਾਂ ਹੁੰਦਾ ਹੀ।
ਨਹੀਂ ਹੁੰਦਾ।
ਨਹੀਂ ਯਾਰ, ਹੁਣ ਹਰੇਕ ਚੀਜ਼ ਦਾ 100% ਥੋੜੀ ਜਰਮੀਨੇਸ਼ਨ।
ਉਹ ਵੀ ਐਂ ਹੁੰਦਾ ਤਾਂ ਯਾਰ, ਠੀਕ ਆ।
ਬਾਬੇ, 95 ਯਾਰ, ਇੱਕ ਦਿਨ ਬੀਜ ਹੋਏ ਪਏ ਦੋਹੇ।
80 ਤਾਂ ਬਹੁਤ ਹੋ ਜਾਂਦੀ ਆ, ਉਹ ਯਾਰ, ਆ ਵੀ ਉਦਣੇ ਬੀਜ ਹੋਇਆ ਵਾ, ਜਿਹੜਾ 18 ਏ।
ਇਹ ਬਾਈ ਲੇਟ ਆ।
ਪਹਿਲਾਂ ਏ।
ਅਬੇ 2-4 ਦਿਨ ਦਾ ਕਿਆ ਫਰਕ?
ਇਹਦੇ ਪਰ ਮੀਂਹ ਪੈ ਲਿਆ ਤਾਂ
ਹਰੇਕ 10 ਚੋਂ ਸੱਤ ਅੱਖਾਂ ਨਿਕਲੀਆਂ, ਬਹੁਤ ਆ।
18 ਗੰਨੇ ਤੇ ਜੰਮ ਜ਼ਿਆਦਾ।
18 ਦਾ ਜੰਮ ਬਹੁਤ ਆ ਬਾਬੇ।
38 ਦਾ ਬਹੁਤ ਆ, 38 ਦਾ।
38 ਦਾ ਬਹੁਤ ਆ।
38 ਦਾ ਵੀ ਬਹੁਤ ਆ।
38 ਦਾ ਬਹੁਤ ਆ।
ਇੱਕ 95 ਆ, ਉਹਨਾਂ ਵਿੱਚੋਂ ਕੋਈ ਯਾਰ।
ਮੇਰੇ ਵੀ ਜਾ ਕੇ ਤੇਰੇ
ਉਹ ਨਹੀਂ ਜੰਮਦਾ।
ਆ 50, 95 ਨਹੀਂ ਜੰਮਦਾ।
95 ਸਾਲਾ ਬਹੁਤ ਜੰਮਿਆ ਵਾ ਉਹਦੇ।
95 ਵਧੀਆ ਜੰਮਿਆ ਤਾਂ।
ਕੋਈ ਨਹੀਂ ਜੰਮਦਾ ਯਾਰ, ਬੇਕਾ ਕਰਨਾ ਜੰਮੇ।
ਮੇਰੇ ਵੀ ਵਧੀਆ ਜੰਮਿਆ 95 ਦਾ।
ਲੈ, ਸਿੱਧਾ ਬਹੁਤ ਆ।
ਮੇਰਾ 85 ਦਾ ਸਾਲਾ ਪਹਿਲਾਂ ਹੀ ਨਹੀਂ ਤਾਂ ਮਨ ਭਿੱਜਦਾ ਹੈਗਾ। ਇੱਕ
ਉਹ ਨਾ ਨਾ, ਠੀਕ ਹੈ ਯਾਰ, 85 ਵਧੀਆ।
ਫੁੱਟਦਾ ਬਹੁਤ।
ਤੂੰ ਦੇਖੀ ਸੀ ਕਿਆ ਬਣਨਾ ਇਹਦਾ?
ਥੱਲੇ ਦੇ ਆਏ ਫੁੱਟ।
85 ਦੇ?
ਗੋਗੇ ਦੇ ਨਾਲ ਤੇ ਚਾਚਰ ਫੁੱਟ।
85 ਦਾ ਬਾਅਦ ਮਾ ਜਾ ਕੇ ਹੋਣਾ ਇਹ।
ਆਇਆ ਫੁੱਟਦਾ ਜਦੇ।
ਇਹ ਘੱਟ ਫੁੱਟਦਾ, ਉਹ ਜ਼ਿਆਦਾ, ਉਹ ਵੀ ਫੁੱਟਦਾ।
ਉਹ ਵੀ ਪੂਰਾ।
ਉਹ ਵੀ ਘੱਟ ਫੁੱਟਦਾ।
ਹੈਂ?
ਉਹ ਵੀ
ਉਹ ਵੀ ਘੱਟ, 38 ਜ਼ਿਆਦਾ ਫੁੱਟਦਾ ਤਾ।
ਉਹਦੇ ਬਾਅਦ ਤੇ ਮੈਂ 5, 6, 7 ਲਾ ਲਾ ਇਹ ਟਾਈਮ ਦੇ, ਇਹ ਤੇ ਜ਼ਿਆਦਾ ਨਹੀਂ ਜਾਂਦੇ।
38 ਵਾਲਾ ਊਂ ਜਾਂਦਾ।
ਜੰਮੇ ਜ਼ਿਆਦਾ ਹੁੰਦਾ ਉਹਦਾ, ਫੁੱਟਦਾ ਫੜਦਾ ਨਹੀਂ ਉਹ।
ਜੰਮ ਤਾਂ ਬਥੇਰਾ।
85 ਵੀ ਠੀਕ ਹੈ ਫੁੱਟਦਾ ਏ, 95 ਬਹੁਤ ਫੁੱਟਦਾ।
ਸਭ ਨਾਲੋਂ ਜ਼ਿਆਦਾ ਜੰਮ 38 ਦਾ।
38 ਸਾਲਾ ਫੇਲ ਹੋ ਗਿਆ।
ਫੇਲ ਤਾਂ ਨਹੀਂ ਹੋਇਆ, ਲੇਟ ਕਰਤਾ ਇਹਨਾਂ ਨੇ।
ਫਸਾ ਲਵਾਂ ਵਿੱਚ ਇਹਦੇ ਕਾਰਤੂਸ, ਚੱਲ ਬਈ।
ਕਾਰਤੂਸ ਨੂੰ ਇੱਥੇ ਬਣਾਇਆ, ਹੱਥ 'ਚ ਨਾ ਮਾਰ ਲਈ ਇੱਥੇ।
ਨਾ ਨਾ, ਉਹ ਠੀਕ ਆ, ਗਿਰਦਾ ਨਹੀਂ ਆਏ ਬਸ। ਆ ਚੀਚੀ ਆ ਜਾਂਦੀ ਉੱਪਰ ਆਏ।
ਉਹ ਚਲੋ ਹੁਣ ਫਿਰ।
ਚੱਲ ਓਏ।
ਇਦਾਂ 6 ਵਜੇ ਕੰਮ ਕਰਨਾ।
ਓਏ, ਚੱਲ ਪਰਾਂ, ਪਰਾਂ। ਚੱਲ।
ਹੈਗਾ ਹੁਣ ਪੜਦਾ ਬਾਬੇ ਇਹਨੂੰ।
ਠੀਕ ਹੈ, ਪਹਿਲਾਂ ਠੀਕ ਹੈ ਤੇਰਾ ਮਾਮੇ।
ਇਹ ਪੱਟੀ ਹੋਈ ਹੋਆ, ਪੱਟੀ ਹੋਈ ਉਹ ਥੱਲਣੀ ਹੈ।
ਇਹਦਾ ਮਿੱਟੀ ਬਹੁਤ ਹਲਕੀ ਆ। ਚਲੋ ਮਿੱਟੀ ਦਿਖਾ ਲੈ ਮੈਂ।
ਲੈ, ਦਿਖਦੀ ਆ, ਲੈ।
ਆ ਲੈ।
ਨਹੀਂ, ਉਹ ਜਿਹੜੀ ਆਪਣੇ ਵਾਲੀ ਹੈ ਨਾ, ਉਹਨਾਂ ਨੇ ਡੋਲ ਬਣਾਈ ਹੋਈ ਹੈ।
ਅੜਾ ਕੈੜੀ ਓ ਬਹੁਤ ਆ, ਉਹ ਜਾਨ ਬਣਾਉਂਦੀ ਆ।
ਆਪਾਂ ਡੋਲ ਤੇ ਮਿੱਟੀ ਪੈਰਾਂ ਕਾ ਪਾਈ ਹੋਣੀ।
ਹਾਂ, ਤੇ ਪਾਣੀ ਲੱਗ ਗਏ ਤਿੰਨ ਚਾਰ ਉਹਨੂੰ।
ਹਲੇ ਵੀ ਮੈਂ ਡੋਲ, ਜਿਹੜੀ ਡੋਲ ਆ ਪ੍ਰੋਪਰ ਢਹਿ ਨਹੀਂ ਹੋਈ ਹਲੇ ਵੀ। ਹਲੇ ਵੀ ਇੱਕ ਵਾਰ ਹੋਰ ਘੁੰਮਣੀ ਆ।
ਤੇ ਵੱਟ ਉਹ ਕੈੜੀ ਹੋ ਗਈ।
ਮੀਂਹ ਪੈ ਜਾਣਾ ਕੱਲ ਪਰਸੋਂ ਨੂੰ।
ਕੁਛ ਨਹੀਂ ਮੀਂਹ ਹੈਗਾ, ਲੰਘ ਗਿਆ ਮੀਂਹ ਹੁਣ।
ਤੇ ਪਾਣੀ ਲਾ ਦਿਓ ਭਾਈ। ਪਾਣੀ ਲਾ ਕੇ ਫੇਰ ਗਡਾਈ ਹੋਣੀ ਆ, ਫੇਰ ਡੋਲ ਢਹਿਣੀ ਆ ਇਹਦੇ ਨਾਲ। ਉਹਤੇ ਬਾਅਦ ਚਾਹੇ ਤਾਂ ਤਵੀਆਂ ਫੇਰੀ ਜਾਇਓ।
ਡੋਲ ਨਹੀਂ ਢਾਉਣੀ ਹਾਲੇ।
ਡੋਲ ਢਹਿਣੀ ਓ ਆ। ਤਾਂ ਹੀ ਸਵਾਦ ਆਉਣਾ ਮੈਂ ਕਰਨਾ। ਚਲੋ ਭਾਈ ਠੀਕ ਆ, ਲੱਗੇ ਹੋਏ ਕੰਮ। ਮਿਲਦੇ ਆ ਭਾਈ ਕੱਲ ਨੂੰ।